ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਦੇ ਐਲੀਗੇਸ਼ਨ ਨੇ ਕਿ ਚਿੱਟੇ ਦਾ ਜ਼ਹਿਰ ਜਿਹੜਾ ਪੰਜਾਬ ਦੇ ਵਿੱਚ ਪੰਥਕ ਪਾਰਟੀ ਦੇ ਲੀਡਰਾਂ ਨੇ ਵਾੜਿਆ।
ਖੇਤਰੀ ਪਾਰਟੀ ਨੂੰ ਲੋਕਾਂ ਦੇ ਸਾਹਮਣੇ ਉਹਨਾਂ ਦਾ ਕਿਰਦਾਰਕੁਸ਼ੀ ਕਰਨ ਦਾ ਇਹ ਤਰੀਕਾ ਇਹਨਾਂ ਨੇ ਲੱਭਿਆ।
ਤਲਵੀਰ ਗਿੱਲ ਸਾਹਿਬ ਦਾ ਇੰਟਰਵਿਊ ਸੁਣ ਰਿਹਾ ਸੀ, ਵੱਡੇ ਨਸ਼ਾ ਤਸਕਰ ਦਾ ਨਾਮ ਲੈਂਦੇ ਨੇ। ਉਹ ਕਹਿੰਦੇ ਨੇ ਕਿ ਉਹ ਨਸ਼ਾ ਤਸਕਰ ਜਿਹੜਾ ਮਜੀਠੀਆ ਸਾਹਿਬ ਦੇ ਬੈੱਡਰੂਮ ਤੱਕ ਜਾਂਦਾ ਸੀ, ਮਜੀਠੀਆ ਸਾਹਿਬ ਦੇ ਘਰੇ ਵੱਡੇ ਵੱਡੇ ਨਸ਼ਾ ਤਸਕਰ ਰਹਿੰਦੇ ਸੀ।
ਰਾਜਨੀਤਿਕ ਬੰਦੇ ਦੀ ਗੱਲ ਕੀ ਹੁੰਦੀ ਹੈ? ਸਾਡੇ ਕੋਲੇ ਹਰ ਤਰ੍ਹਾਂ ਦਾ ਬੰਦੇ ਨੇ ਤੁਰੇ ਆਉਣਾ, ਚੰਗੇ ਨੇ ਵੀ ਆਉਣਾ, ਮਾੜੇ ਨੇ ਵੀ ਆਉਣਾ। ਕਿਸੇ ਦੇ ਚਿਹਰੇ ਤੇ ਤਾਂ ਲਿਖਿਆ ਨਹੀਂ ਕਿ ਇਹ ਬੰਦਾ।
ਇਹੀ ਗੱਲ ਜੇ ਕੋਈ ਇਸ ਤਰ੍ਹਾਂ ਦਾ ਨਸ਼ਾ ਤਸਕਰ ਕਿਸੇ ਕਾਂਗਰਸੀ ਆਗੂ ਦੇ ਜਾਂ ਕਿਸੇ ਝਾੜੂ ਵਾਲੇ ਦੇ ਨਾਲ ਫੋਟੋਜ਼ ਵਾਇਰਲ ਹੋ ਜਾਣ, ਕੇਜਰੀਵਾਲ ਸਾਹਿਬ ਨਾਲ ਵਾਇਰਲ ਹੋ ਜਾਣ, ਇਹੀ ਸਟੈਂਡ ਰੱਖੋਗੇ ਕਿ ਯਾਰ ਇਹਨਾਂ ਕੋਲ ਤਾਂ ਹਰ ਕਿਸੇ ਬੰਦੇ ਨੇ ਆਉਣਾ? ਜਿਸ ਪਾਰਟੀ ਦੇ ਆਗੂ ਦੇ ਉੱਪਰ ਚਿੱਟਾ ਵੇਚਣ ਦੇ ਹਾਲੇ ਚਾਹੇ ਐਲੀਗੇਸ਼ਨ ਨੇ, ਐਲੀਗੇਸ਼ਨ ਹੀ ਲੱਗ ਜਾਣ, ਜਿਸ ਪਾਰਟੀ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਬੇਅਦਬੀਆਂ ਕਰਵਾਉਣ ਦੇ ਐਲੀਗੇਸ਼ਨ ਹੀ ਲੱਗ ਜਾਣ, ਜਿਸ ਪਾਰਟੀ ਦੇ ਰਾਜ ਦੇ ਵਿੱਚ ਗੋਲੀਆਂ ਚਲਾਈਆਂ ਜਾਣ, ਜਸਪਾਲ ਸਿੰਘ ਚੌੜ ਸਿੱਧਵਾਂ ਵਰਗੇ ਨੌਜਵਾਨ ਜਿਹੜੇ ਨੇ ਖਤਮ ਕੀਤੇ ਜਾਣ, ਜਾਂ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਦੋ ਨੌਜਵਾਨ ਖਤਮ ਕੀਤੇ ਜਾਣ, ਉਹ ਕਿਵੇਂ ਬਚਾਉਣਗੇ ਬਾਈ ਜੀ ਪੰਜਾਬ?
ਜੀ, ਦਿੱਲੀ ਤੋਂ ਜਿੰਨੀਆਂ ਵੀ ਪਾਰਟੀਆਂ ਚੱਲਦੀਆਂ ਨੇ, ਕੇਂਦਰੀ ਪਾਰਟੀਆਂ ਆਪਾਂ ਕਹਿ ਲੈਂਦੇ ਆ, ਭਾਵੇਂ ਭਾਜਪਾ ਹੋਵੇ।
ਤੁਸੀਂ ਵੀ ਇੱਕ ਸਮੇਂ ਉਹਨਾਂ ਦੀ ਝੋਲੀ ਬੈਠੇ ਸੀ। ਉਹੀ ਭਾਜਪਾ ਦੇ ਬੰਦੇ 84 ਦੇ ਵਿੱਚ ਪੰਜਾਬ ਦੀਆਂ ਸੜਕਾਂ ਦੇ ਉੱਪਰ ਉਤਰੇ ਸੀਗੇ ਜਾਂ ਦੇਸ਼ ਦੀਆਂ ਸੜਕਾਂ ਦੇ ਉੱਪਰ ਉਤਰੇ ਸੀ, ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਫੌਜ ਭੇਜੋ। ਤੁਹਾਨੂੰ ਉਸ ਸਮੇਂ ਨਹੀਂ ਦੇਖਿਆ?
ਫਿਰ
ਆਪਣੇ ਪੋਲੀਟੀਕਲ ਐਂਬੀਸ਼ਨਸ ਜਿਹੜੇ ਨੇ ਉਹ ਪੂਰੇ ਕੀਤੇ ਸੀ, ਸਿਰਫ ਸੱਤਾ ਦਾ ਹੀ ਲਾਲਚ ਸੀ akali dal ਨੂੰ। akali dal ਦੇ ਵਿੱਚ ਪਿਆ ਖਲਾਰਾ ਸਿਮਟਣ ਦਾ ਨਾਮ ਨਹੀਂ ਲੈ ਰਿਹਾ। ਆਏ ਦਿਨ ਪੰਥਕ ਪਾਰਟੀ, ਪੰਜਾਬ ਦੀ ਖੇਤਰੀ ਪਾਰਟੀ ਮੰਨੀ ਜਾਂਦੀ akali dal ਦੇ ਵਿੱਚ ਕੋਈ ਨਾ ਕੋਈ ਬਖੇੜਾ ਖੜਾ ਹੋ ਜਾਂਦਾ। akali dal ਦੇ ਦਿੱਗਜ ਆਗੂ bikram majithia ਲਗਾਤਾਰ ਜੇਲ੍ਹ ਦੇ ਵਿੱਚ ਨੇ। ਕਾਫੀ ਵੱਡੇ ਆਗੂ ਜਿਨ੍ਹਾਂ ਦਾ ਪਾਰਟੀ ਦੇ ਵਿੱਚ ਮਾੜੇ ਸਮਿਆਂ ਦੇ ਵਿੱਚ ਯੋਗਦਾਨ ਬਹੁਤ ਵੱਡਾ ਸੀ, ਉਹ ਅੱਜ ਪਾਰਟੀ ਤੋਂ ਦੂਰ ਹੋ ਚੁੱਕੇ ਨੇ। ਕੀ ਇਸ ਸਭ ਖਲਾਰੇ ਨੂੰ ਦੇਖ ਕੇ 2027 ਦੇ ਵਿੱਚ ਮੁੜ ਸਰਕਾਰ ਬਣਾਉਣ ਦਾ ਅਕਾਲੀ ਵਰਕਰਾਂ ਦਾ ਸੁਪਨਾ ਪੂਰਾ ਹੋ ਵੀ ਪਾਏਗਾ, ਜਾਂ ਫਿਰ ਹਲੇ ਇੱਕ ਟਰਮ ਹੋਰ ਸ਼੍ਰੋਮਣੀ akali dal ਨੂੰ ਸੱਤਾ ਤੋਂ ਦੂਰ ਰਹਿਣਾ ਪਏਗਾ? ਇਸੇ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਰਾਜਵਿੰਦਰ ਸਿੰਘ ਰੰਧਾਵਾ, ਵਿਧਾਨ ਸਭਾ ਹਲਕਾ ਧਰਮਕੋਟ ਦੇ akali dal ਹਲਕਾ ਇੰਚਾਰਜ ਮੌਜੂਦ ਨੇ। ਗੱਲਬਾਤ ਕਰਦੇ ਹਾਂ ਅਕਾਲੀ ਸਿਆਸਤ ਦੇ ਬਾਰੇ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। panjab pratham ਚੈਨਲ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਔਰ ਸੰਸਾਰਦੀਪ ਸਿੰਘ ਜੀ ਤੁਹਾਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਬਿਲਕੁਲ, ਕਿਰਪਾ ਜੀ ਗੁਰੂ ਸਾਹਿਬ ਦੀ।
akali dal ਠੀਕ ਹੋ ਜਾਏਗਾ 2027 ਤੱਕ?
ਅਵਸ਼ ਹੋਏਗਾ ਜੀ।
ਡੈਫੀਨੇਟਲੀ ਹੋਏਗਾ,
ਕਿਉਂਕਿ ਖਲਾਰਾ ਬਹੁਤ ਪਿਆ ਹੋਇਆ। bikram majithia ਜੇਲ੍ਹ ਦੇ ਵਿੱਚ ਨੇ, ਐਲੀਗੇਸ਼ਨ ਬਹੁਤ ਭਾਰੇ ਨੇ, ਹਜ਼ਾਰਾਂ ਏਕੜ ਪ੍ਰਾਪਰਟੀ ਦੇ ਐਲੀਗੇਸ਼ਨ ਨੇ, ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਦੇ ਐਲੀਗੇਸ਼ਨ ਨੇ ਕਿ ਚਿੱਟੇ ਦਾ ਜ਼ਹਿਰ ਜਿਹੜਾ ਪੰਜਾਬ ਦੇ ਵਿੱਚ ਪੰਥਕ ਪਾਰਟੀ ਦੇ ਲੀਡਰਾਂ ਨੇ ਵਾੜਿਆ।
ਸੰਸਾਰਦੀਪ ਜੀ, ਜਦੋਂ ਅਸੀਂ ਪਿੱਛੇ ਝਾਤ ਮਾਰੀਏ 1980 ਦੇ ਵੇਲੇ, ਉਦੋਂ ਤੋਂ ਹੀ ਇਹ ਜਿਹੜਾ ਚਿੱਟੇ ਦਾ ਜਿਹੜਾ ਹੈ ਇਹ ਚੱਲ ਰਿਹਾ ਸਿਸਟਮ ਜੀ। ਮੈਂ ਇੱਕ ਦਿਨ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਤਕਰੀਰ ਸੁਣ ਰਿਹਾ ਸੀ, ਉਹਨਾਂ ਨੇ ਵੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਉਹਨਾਂ ਨੇ ਗੱਲ ਕਹੀ ਸੀ। ਤਾਂ ਇਹ ਜਿਹੜਾ ਐਲੀਗੇਸ਼ਨ ਲਾਇਆ ਇਸ ਦਾ ਬਿਕਰਮ ਸਿੰਘ ਮਜੀਠੀਆ ਤੇ, ਇਹ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਹਨਾਂ ਦਾ Akali Dal ਦਾ ਇੱਕ ਬਹੁਤ ਵੱਡਾ ਚਿਹਰਾ ਔਰ ਨਾਲ ਹੀ ਖੇਤਰੀ ਪਾਰਟੀ ਨੂੰ ਲੋਕਾਂ ਦੇ ਸਾਹਮਣੇ ਉਹਨਾਂ ਦਾ ਕਿਰਦਾਰਕੁਸ਼ੀ ਕਰਨ ਦਾ ਇਹ ਤਰੀਕਾ ਇਹਨਾਂ ਨੇ ਲੱਭਿਆ। ਔਰ ਇੰਨੇ ਸਾਲ ਹੋ ਗਏ, ਇੰਨੀਆਂ ਸਿੱਟ ਬਿਠਾ ਦਿੱਤੀਆਂ, ਪਰ ਕਿਤੇ ਵੀ ਬਿਕਰਮ ਸਿੰਘ ਮਜੀਠੀਆ ਹੋਰਾਂ ਦਾ ਇਹਦੇ ਵਿੱਚ ਕਿਤੇ ਹੱਥ ਨਹੀਂ ਦਿਖਾਈ ਦਿੱਤਾ। ਹੁਣ ਇਹਨਾਂ ਨੇ ਆ ਨਵੀਂ ਗੱਲ ਕਹਿ ਦਿੱਤੀ ਕਿ ਸਰੋਤ ਜਿਹੜੇ ਨੇ ਉਹ ਸਰੋਤਾਂ ਤੋਂ ਵੱਧ ਆਮਦਨ ਜਿਹੜੀ ਹੈਗੀ ਹੈ ਉਹਦਾ ਹੁਣ ਉਹਨਾਂ ਨੇ ਕੇਸ ਪਾ ਦਿੱਤਾ, ਜਿਹਦਾ ਹਜੇ ਤੱਕ ਵੀ ਇਹਨਾਂ ਦੇ ਕੋਲੇ ਕੋਈ ਪੁਖਤਾ ਸਬੂਤ ਉਹ ਨਜ਼ਰ ਨਹੀਂ ਆਇਆ, ਇਹ ਦਿਖਾ ਨਹੀਂ ਪਾਏ।
ਬਾਈ ਜੀ, ਤੁਸੀਂ ਸਬੂਤ ਦੀ ਗੱਲ ਕੀਤੀ ਹੈ ਜਾਂ ਐਲੀਗੇਸ਼ਨਸ ਦੀ ਗੱਲ ਕੀਤੀ ਆ, ਤਲਬੀਰ ਗਿੱਲ ਸਾਬਕਾ ਪੀਏ ਬਿਕਰਮਜੀਤ ਸਿੰਘ ਮਜੀਠੀਆ, ਜਿੱਥੇ ਤੱਕ ਅਸੀਂ ਸਮਝਦੇ ਹਾਂ ਇੱਕ ਲੀਡਰ ਦੇ ਸਾਰੇ ਭੇਤ ਇੱਕ ਪੀਏ ਦੇ ਕੋਲ ਹੁੰਦੇ ਨੇ।
ਜੀ ਜੀ, ਹੂੰ
ਉਹਨਾਂ ਦਾ ਮੈਂ ਇੱਕ ਤਲਵੀਰ ਗਿੱਲ ਸਾਹਿਬ ਦਾ ਇੰਟਰਵਿਊ ਸੁਣ ਰਿਹਾ ਸੀ, ਵੱਡੇ ਨਸ਼ਾ ਤਸਕਰ ਦਾ ਨਾਮ ਲੈਂਦੇ ਨੇ।
ਹੂੰ ਹੂੰ
ਉਹ ਕਹਿੰਦੇ ਨੇ ਕਿ ਉਹ ਨਸ਼ਾ ਤਸਕਰ ਜਿਹੜਾ ਮਜੀਠੀਆ ਸਾਹਿਬ ਦੇ ਬੈੱਡਰੂਮ ਤੱਕ ਜਾਂਦਾ ਸੀ, ਦੋਨੋਂ ਜਾਣੇ ਉਸੇ ਕਮਰੇ ਦੇ ਵਿੱਚ ਰਹਿੰਦੇ ਸੀ, ਮਜੀਠੀਆ ਸਾਹਿਬ ਦੇ ਘਰੇ ਵੱਡੇ ਵੱਡੇ ਨਸ਼ਾ ਤਸਕਰ ਰਹਿੰਦੇ ਸੀਗੇ।
ਹੂੰ ਹੂੰ
ਤਲਵੀਰ ਗਿੱਲ ਉਹਨਾਂ ਦਾ ਇਹ ਬਿਆਨ ਆ। ਚਟੋਪਾਧਿਆ ਸਾਹਿਬ ਡੀਜੀਪੀ ਸਾਬਕਾ, ਉਹਨਾਂ ਦੇ ਬਿਆਨ ਨੇ ਮਜੀਠੀਆ ਸਾਹਿਬ ਦੇ ਖਿਲਾਫ ਕਿ ਹਾਂ ਮਜੀਠੀਆ ਸਾਹਿਬ ਨੇ ਚਿੱਟਾ ਵੇਚਿਆ।
ਹੂੰ ਹੂੰ ਤੇ ਇਸ ਗੱਲ ਨੂੰ ਸਾਬਤ ਕਰਨਾ ਚਾਹੀਦਾ, ਬਿਨਾਂ ਪ੍ਰੂਫ ਤੋਂ ਆਪਾਂ ਜੋ ਮਰਜ਼ੀ ਕਹੀ ਜਾਈਏ। ਦੇਖੋ, ਕੇਜਰੀਵਾਲ ਸਾਹਿਬ ਨੇ ਔਰ ਇਹਨਾਂ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਵਰਕਰਾਂ ਨੇ ਕਿੰਨਾ ਪ੍ਰਚਾਰ ਕੀਤਾ ਕਿ ਬਿਕਰਮ ਸਿੰਘ ਚਿੱਟੇ ਦਾ ਵਪਾਰੀ ਹੈ। ਤੇ ਆਖਰ ਮੈਂ ਇਹ ਪੁੱਛਣਾ ਚਾਹੁੰਦਾ ਕਿ ਨਿਕਲਿਆ ਕੀ? ਗੱਲ ਤਲਬੀਰ ਸਿੰਘ ਗਿੱਲ ਦੀ ਤੁਸੀਂ ਕੀਤੀ ਹੈ, ਉਹਨਾਂ ਦਾ ਨਿੱਜੀ ਸਕੱਤਰ ਰਿਹਾ ਉਹਨਾਂ ਦਾ, ਮੈਂ ਖੁਦ ਬੜਾ ਨੇੜੇ ਹੋ ਕੇ ਵਿਚਰਿਆ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ। ਮੈਨੂੰ ਸੰਸਾਰਦੀਪ ਜੀ ਇੱਕ ਵੀ ਗੱਲ ਮੈਨੂੰ ਗੁਰੂ ਸਾਹਿਬ ਦੀ ਸਿੱਖਿਆ ਤੋਂ ਪਾਸੇ ਹੋ ਕੇ ਜੇ ਬਿਕਰਮ ਸਿੰਘ ਮਜੀਠੀਆ ਚੱਲੇ ਹੋਣ ਤਾਂ ਮੈਂ ਇਹ ਗੱਲ ਦੇ ਲਈ ਮੈਂ ਕਹਿ ਸਕਦਾ ਕਿ ਹਾਂ ਇਹ ਬੰਦਾ ਇਹ ਗਲਤ ਹੈ। ਮੈਂ ਬਹੁਤ ਨੇੜੇ ਹੋ ਕੇ ਰਿਹਾ। ਸਭ ਤੋਂ ਪਹਿਲਾਂ ਉਦੋਂ ਯੂਥ ਜੁੜੀ ਨਹੀਂ ਸੀ ਪੰਜਾਬ ਦੀ ਸਰਦਾਰ ਬਿਕਰਮ ਸਿੰਘ ਮਜੀਠੀਆ ਨਾਲ, ਸਭ ਤੋਂ ਪਹਿਲਾਂ ਦਾਸ ਉਹਨਾਂ ਦੇ ਨਾਲ ਜੁੜਿਆ ਸੀ। ਮੈਂ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ bikram majithia ਦੀ ਨਗਰ ਕੌਂਸਲ ਦੀ ਚੋਣ ਦੇ ਵਿੱਚ ਦੋਨਾਂ ਨੇ ਪੈਦਲ ਡੋਰ ਟੂ ਡੋਰ ਕੱਢਿਆ। ਇਹ ਸਾਰੇ ਕੰਮ ਅਸੀਂ ਗਰਾਊਂਡ ਲੈਵਲ ਤੇ ਕੀਤੇ ਹੋਏ ਆ। ਮੈਂ ਇਹਨਾਂ ਨੇੜੇ ਹੋ ਕੇ ਵੇਖਿਆ, ਕੋਈ ਵੀ ਉਹਨਾਂ ਦਾ ਇਹੋ ਜਿਹਾ ਨਹੀਂ। ਹੁਣ ਰਾਜਨੀਤਿਕ ਬੰਦੇ ਦੀ ਗੱਲ ਕੀ ਹੁੰਦੀ ਹੈ, ਸਾਡੇ ਕੋਲੇ ਹਰ ਤਰ੍ਹਾਂ ਦਾ ਬੰਦੇ ਨੇ ਤੁਰੇ ਆਉਣਾ, ਚੰਗੇ ਨੇ ਵੀ ਆਉਣਾ, ਮਾੜੇ ਨੇ ਵੀ ਆਉਣਾ। ਕਿਸੇ ਦੇ ਚਿਹਰੇ ਤੇ ਤਾਂ ਲਿਖਿਆ ਨਹੀਂ ਕਿ ਇਹ ਬੰਦਾ।
ਇਹੀ ਗੱਲ ਜੇ ਕੋਈ ਇਸ ਤਰ੍ਹਾਂ ਦਾ ਨਸ਼ਾ ਤਸਕਰ ਕਿਸੇ ਕਾਂਗਰਸੀ ਆਗੂ ਦੇ ਜਾਂ ਕਿਸੇ ਝਾੜੂ ਵਾਲੇ ਦੇ ਨਾਲ ਫੋਟੋਜ਼ ਵਾਇਰਲ ਹੋ ਜਾਣ, ਕੇਜਰੀਵਾਲ ਸਾਹਿਬ ਨਾਲ ਵਾਇਰਲ ਹੋ ਜਾਣ, ਇਹੀ ਸਟੈਂਡ ਰੱਖੋਗੇ ਕਿ ਯਾਰ ਇਹਨਾਂ ਕੋਲ ਤਾਂ ਹਰ ਕਿਸੇ ਬੰਦੇ ਨੇ ਆਉਣਾ? ਬਾਈ ਜੀ, ਨਸ਼ਾ ਤਸਕਰ ਇੰਨਾ ਸੌਖਾ ਕੀ ਮਜੀਠੀਆ ਸਾਹਿਬ ਤੱਕ ਪਹੁੰਚਣਾ ਇੰਨਾ ਸੌਖਾ ਸੀ? ਕੀ ਉਹਨਾਂ ਦੇ ਘਰ ਦੇ ਵਿੱਚ ਰਹਿਣਾ ਇੰਨਾ ਸੌਖਾ ਕਿ ਹਰ ਕੋਈ ਆ ਸਕਦਾ? ਕੀ ਸੰਸਾਰਦੀਪ ਕੱਲ੍ਹ ਨੂੰ bikram majithia ਦੇ ਘਰ ਜਾ ਕੇ ਇੱਕ ਰਾਤ ਰਹਿ ਸਕਦਾ? ਮੈਨੂੰ ਲੱਗਦਾ ਮਮਤਾ ਜੀ ਸਿਕਿਉਰਿਟੀ ਵਾਲੇ ਨੇੜੇ ਵੀ ਨਹੀਂ ਲੱਗਣ ਦੇਣਗੇ ਘਰ ਦੇ। ਤੁਸੀਂ ਬਾਈ ਜੀ ਰਾਤ ਰਹਿਣ ਦੀਆਂ ਗੱਲਾਂ ਕਰਦੇ ਹੋ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਜਿੰਨੇ ਵੀ Akali Dal ਦੇ ਲੀਡਰ ਨੇ, ਇਹ ਗਰਾਊਂਡ ਟੂ ਅਰਥ ਨੇ, ਇਹਨਾਂ ਕੋਲੇ ਵਰਕਰ ਜਿਹੜੇ ਆਮ ਹੀ ਜਾਂਦੇ ਨੇ। ਮੈਂ ਬਿੱਟੂ ਜੀ ਨੇ, ਬਿੱਟੂ ਔਲਖ ਜੀ, ਸਾਰਿਆਂ ਨੂੰ ਮੈਂ ਉੱਥੇ ਮਿਲਦਾ ਰਿਹਾ ਹੈਗਾ, ਕੋਈ ਐਸੀ ਗੱਲ ਨਹੀਂ ਹੈ। ਔਰ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਇਸ ਦਾ ਬਿਕਰਮ ਸਿੰਘ ਮਜੀਠੀਏ ਨੂੰ ਜਾਣਬੁੱਝ ਕੇ ਇਹਦੇ ਵਿੱਚ ਫਸਾਇਆ ਗਿਆ। ਔਰ ਇਹਦੇ ਵਿੱਚ ਫਸਾਉਣ ਦਾ ਜਿਹੜਾ ਮੇਨ ਹੈ ਉਹ ਰੀਜ਼ਨ ਕੀ ਹੈ ਕਿ ਕੇਜਰੀਵਾਲ ਐਂਡ ਪਾਰਟੀ ਜਿਹੜੀ ਹੈ, ਜਿਹਨੂੰ ਮੈਂ IT party ਕਹਿੰਦਾ, ਇਹ ਕੋਈ ਰਾਜਨੀਤਿਕ ਪਾਰਟੀ ਨਹੀਂ, IT party ਹੈ। ਇਹ ਪੰਜਾਬ ਦੇ ਵਿੱਚ ਜਦੋਂ ਆਏ, ਇਹਨਾਂ ਨੇ ਸਭ ਤੋਂ ਪਹਿਲਾਂ ਪੇਡ ਬੰਦੇ ਜਿਹੜੇ ਪੰਜਾਬ ਦੇ ਵਿੱਚ ਭੇਜੇ ਅਬਜ਼ਰਵਰ ਲਾ ਕੇ, ਉਹਨਾਂ ਨੂੰ ਇਹਨਾਂ ਨੇ ਉੱਥੋਂ ਦੀ ਜਿਸ ਤਰੀਕੇ ਦੇ ਹਾਲਾਤ ਨੇ ਉਹਨਾਂ ਨੂੰ ਕਿਹਾ ਉਹ ਪਤਾ ਕਰਕੇ ਸਾਨੂੰ ਦੱਸੋ। ਇਹਨਾਂ ਨੇ ਉਹ ਮੁੱਦਾ ਫੜਿਆ। ਖੇਤਰੀ ਪਾਰਟੀ ਹੈ, ਖੇਤਰੀ ਪਾਰਟੀ ਉਹ ਵੀ ਜਿਹੜੀ ਸਿੱਖ ਕੌਮ ਦੀ ਨੁਮਾਇੰਦਾ ਪਾਰਟੀ ਹੈ। ਇਹਨਾਂ ਨੇ ਇਸ ਕਰਕੇ ਇਹ ਮੁੱਦੇ ਜਿਹੜੇ ਦੋ ਚੱਕੇ, ਇੱਕ ਤਾਂ ਇਹ ਤੇ ਇੱਕ ਜਿਹੜਾ ਤੁਸੀਂ ਜਾਣਦੇ ਹੋ ਬੇਅਦਬੀ ਵਾਲਾ। ਇਹ ਦੋਵੇਂ ਉਹਨਾਂ ਨੇ ਸੋਚ ਸਮਝ ਕੇ ਚੱਕੇ ਕਿ ਇਸ ਪਾਰਟੀ ਨੂੰ ਕਿਸ ਤਰੀਕੇ ਨਾਲ ਖਤਮ ਕੀਤਾ ਜਾਵੇ, ਕਿਉਂਕਿ ਉਦੋਂ ਸੱਤਾ ਦੇ ਵਿੱਚ ਸੀ ਸ਼੍ਰੋਮਣੀ Akali Dal.
ਬਾਈ ਜੀ, ਬੇਅਦਬੀ ਦਾ ਕੋਈ ਮੁੱਦਾ ਤਾਂ ਨਹੀਂ? ਤੁਸੀਂ ਅੰਮ੍ਰਿਤਧਾਰੀ ਗੁਰਸਿੱਖ ਹੋ, ਮੈਨੂੰ ਲੱਗਦਾ ਕਿ ਇਹ ਇੱਕ ਪੋਲੀਟੀਕਲ ਮੁੱਦੇ ਤੋਂ ਜ਼ਿਆਦਾ ਗੰਭੀਰ ਜਿਹੜਾ ਇਹ ਵਿਸ਼ਾ ਹੈਗਾ ਇੱਕ ਅਕਾਲੀ ਸਰਕਾਰ ਦੇ ਉੱਪਰ।
ਜੀ।
ਉਹਨਾਂ ਨੇ ਹੁਣ ਆਪਣੇ ਕੋਲੋਂ ਤਾਂ ਕੁਝ ਬਣਾਇਆ ਨਹੀਂ, ਕੇਜਰੀਵਾਲ ਸਾਹਿਬ ਨੇ ਤਾਂ ਆਪਣੇ ਕੋਲੋਂ ਕੁਝ ਬਣਾਇਆ ਨਹੀਂ, ਬੇਅਦਬੀਆਂ ਹੋਈਆਂ ਨੇ, ਗੋਲੀकांਡ ਹੋਇਆ। ਸਰਕਾਰ ਭਗਵੰਤ ਮਾਨ ਸਾਹਿਬ ਦੀ, ਮਾਫ ਕਰਨਾ ਤੁਹਾਡੀ ਸੀ, ਬਾਦਲ ਸਾਹਿਬ ਦੀ ਸੀ। ਭਗਵੰਤ ਮਾਨ ਸਾਹਿਬ ਦੀ ਸਰਕਾਰ ਵੇਲੇ ਸੁਲਤਾਨਪੁਰ ਲੋਧੀ ਹੋਏ ਜਿਹੜੀ ਗੋਲੀ ਚੱਲੀ ਪੁਲਿਸ ਦੇ ਵੱਲੋਂ ਗੁਰੂ ਘਰ ਦੇ ਵਿੱਚ, ਜੋ ਨਿਹੰਗ ਸਿੰਘਾਂ ਦੇ ਨਾਲ ਹੋਇਆ, ਜੇ ਉਸ ਦੇ ਐਲੀਗੇਸ਼ਨ ਸੀਐਮ ਸਾਹਿਬ ਦੇ ਉੱਪਰ ਲੱਗਦੇ ਨੇ ਤਾਂ ਫਿਰ ਜੇ ਉਸ ਦੇ ਲਈ ਸੀਐਮ ਸਾਹਿਬ ਜ਼ਿੰਮੇਵਾਰ ਨੇ ਤਾਂ ਪ੍ਰਕਾਸ਼ ਬਾਦਲ ਸਾਹਿਬ ਜਾਂ sukhbir badal ਸਾਹਿਬ ਜਾਂ ਹੋਰ ਅਕਾਲੀ ਲੀਡਰਸ਼ਿਪ ਬਹਿਬਲ ਕਲਾਂ ਗੋਲੀकांਡ ਵਾਸਤੇ ਵੀ ਤਾਂ ਬਰਾਬਰ ਦੀ ਫਿਰ ਜ਼ਿੰਮੇਵਾਰ ਹੋਈ ਨਾ।
ਜੀ ਹਾਂਜੀ ਜੀ। ਦੇਖੋ, ਇਹ ਗੱਲ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਾਰੀ ਗੱਲ ਹੋ ਚੁੱਕੀ ਹੈ, ਠੀਕ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ, ਜਥੇਦਾਰ ਸਿੰਘ ਸਾਹਿਬਾਨਾਂ ਦੇ ਅੱਗੇ ਇਹ ਗੱਲਾਂ ਜਿਹੜੀਆਂ ਸਾਰੀਆਂ ਹੀ ਝੋਲੀ ਪਵਾ ਲਈਆਂ Akali Dal ਦੇ ਪ੍ਰਧਾਨ ਸਰਦਾਰ sukhbir singh badal ਨੇ।
10 ਸਾਲ ਮੁੱਕਰਦੇ ਰਹੇ, 10 ਸਾਲ ਮੁੱਕਰਦੇ ਰਹੇ।
ਇੱਕ ਮਿੰਟ, ਇੱਕ ਮਿੰਟ, ਨਹੀਂ, ਪਹਿਲਾਂ ਵੀ ਮਤਲਬ ਕਿ ਇਹ ਕੋਸ਼ਿਸ਼ ਸੀਗੀ ਵੀ ਆਪਾਂ ਇਹਨੂੰ ਕਿਸੇ ਤਰੀਕੇ ਨਾਲ ਆਪਾਂ ਨੂੰ ਜਵਾਬ ਦੇ ਆ ਆਪਣੀ ਸਰਕਾਰ ਦੇ ਵਿੱਚ। ਇਹ ਹੋਇਆ, ਦੇਖੋ ਇਹ ਹੋਇਆ ਜ਼ਰੂਰ Akali Dal ਦੀ ਸਰਕਾਰ ਦੇ ਵਿੱਚ, ਪਰ ਇਹ Akali Dal ਸਰਕਾਰ ਨੇ ਬੇਅਦਬੀਆਂ ਨਹੀਂ ਕਰਵਾਈਆਂ। ਜਿਹੜਾ ਗੋਲੀकांड ਹੈ ਇਹ ਜਿਹੜਾ ਵਾਪਰਿਆ, ਇਹ ਬੜਾ ਦੁਖਾਂਤ ਵਾਪਰਿਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਉਹਦੇ ਲਈ ਜਿਹੜਾ ਹੈਗਾ ਅਸੀਂ ਉੱਥੇ ਇਸ ਗੱਲ ਦੇ ਲਈ ਭੁੱਲ ਤੇ ਖਿਮਾ ਵੀ ਮੰਗ ਚੁੱਕੇ ਹਾਂ। ਹੁੰਦਾ ਕੀ ਹੈ ਸੰਸਾਰਦੀਪ ਜੀ, ਸਟੇਟ ਚਲਾਉਣੀ ਤੇ ਘਰ ਚਲਾਉਣ ਦੇ ਵਿੱਚ ਬੜਾ ਫਰਕ ਹੁੰਦਾ ਹੈ। ਜਦੋਂ ਤੁਸੀਂ ਸਟੇਟ ਦੀ ਜ਼ਿੰਮੇਵਾਰੀ ਤੁਹਾਡੇ ਕੋਲੇ ਹੋਵੇ ਤਾਂ ਤੁਹਾਨੂੰ ਇਉਂ ਲੱਗਦਾ ਕਿ ਵੱਧ ਤੋਂ ਵੱਧ ਲੋਕਾਂ ਦਾ ਬਚਾਅ ਕੀਤਾ ਜਾਵੇ, ਉਹਨਾਂ ਦਾ ਨੁਕਸਾਨ ਹੋਣ ਤੋਂ ਬਚਾਇਆ ਜਾਵੇ, ਇਹੀ ਡਿਊਟੀ ਬਣਦੀ ਹੁੰਦੀ ਹੈ। ਤੇ ਕੁਝ ਇਹੋ ਜਿਹੀਆਂ ਡਿਊਟੀਆਂ ਨਿਭਾਉਂਦਿਆਂ, ਕੰਮ ਕਰਦਿਆਂ, ਠੀਕ ਹੈ ਜਦੋਂ ਕੰਮ ਕਰਾਂਗੇ ਤਾਂ ਗਲਤੀਆਂ ਵੀ ਹੋ ਜਾਣੀਆਂ ਸਾਡੇ ਕੋਲੋਂ, ਤੇ ਉਹ ਗਲਤੀਆਂ ਦੇ ਲਈ ਅਸੀਂ ਭੁੱਲ ਵੀ ਬਖਸ਼ਾਉਂਦੇ ਹਾਂ ਜਨਤਾ ਦੇ ਕੋਲੋਂ, ਤੇ ਸੰਗਤ ਮੈਨੂੰ ਇਹ ਉਮੀਦ ਵੀ ਹੈ ਕਿ ਸੰਗਤ ਜਿਹੜਾ ਉਹ ਇਸ ਗੱਲ ਦੇ ਲਈ ਮਾਫ ਵੀ ਕਰੇ।
ਬਾਈ ਜੀ, ਦੋ ਸਿੰਘ ਸ਼ਹੀਦ ਹੁੰਦੇ ਨੇ ਉਸ ਗੋਲੀकांड ਦੇ ਵਿੱਚ 2012 ਦੇ ਵਿੱਚ। ਭਾਈ ਜਸਪਾਲ ਸਿੰਘ ਚੌੜ ਸਿੱਧਵਾਂ, ਜਿਹੜੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੇ ਵਿਰੋਧ ਦੇ ਵਿੱਚ ਜਿਹੜੇ ਧਰਨੇ ਪ੍ਰਦਰਸ਼ਨ ਕਰ ਰਹੇ ਸੀ, 18 ਸਾਲ ਦਾ ਨੌਜਵਾਨ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਜਾਂਦਾ ਹੈ। ਕੀ ਇਹ ਗੱਲਾਂ ਕਿ ਅਸੀਂ ਮਾਫੀ ਮੰਗਦੇ ਹਾਂ, ਭਾਈ ਜਸਪਾਲ ਸਿੰਘ ਦੇ ਮਾਤਾ ਦੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਅਕਾਲੀ ਲੀਡਰਸ਼ਿਪ ਕਹਿ ਸਕਦੀ ਆ? ਕੀ ਸੁਖਰਾਜ ਸਿੰਘ ਨਿਆਮੀਵਾਲਾ ਦੇ ਅੱਖਾਂ ਦੇ ਅੱਖਾਂ ਵਿੱਚ ਪਾ ਕੇ ਕਹਿ ਸਕਦੇ ਹੋ ਕਿ ਹਾਂ ਭਾਈ, ਤੇਰਾ ਪਿਤਾ ਸਾਡੀ ਸਰਕਾਰ ਦੇ ਵਿੱਚ ਮਾਰਿਆ ਗਿਆ, ਪੁਲਿਸ ਦੀ ਗੋਲੀ ਨਾਲ ਮਾਰਿਆ ਗਿਆ, ਜਿਹੜੀ ਕਿ ਅਸੀਂ ਨੇ ਅਣਪਛਾਤੀ ਬਣਾਤੀ? FIR ਹੋਈ ਸੀ, ਔਨ ਰਿਕਾਰਡ ਮੈਂ ਗੱਲ ਕਰ ਰਿਹਾ, ਅਣਪਛਾਤੀ ਪੁਲਿਸ ਸੀ। ਕੀ ਭਾਈ ਗੁਰਜੀਤ ਸਿੰਘ ਸਰਾਵਾਂ ਬੋਦਲਾ ਦੇ ਪਿਤਾ ਜੀ ਦੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਕਹਿ ਸਕਦੇ ਹੋ ਕਿ ਬਾਪੂ ਜੀ ਗਲਤੀ ਹੋ ਗਈ, ਤੁਹਾਡਾ ਪੁੱਤਰ ਮਾਰਿਆ ਗਿਆ? ਮਾਫੀ ਦੇ ਨਾਲ ਬਾਈ ਜੀ ਸਭ ਕੁਝ ਖਤਮ ਹੋ ਜਾਏਗਾ, ਸਭ ਕੁਝ ਭੁੱਲ ਜਾਏਗੀ ਸਿੱਖ ਸੰਗਤ?
ਦੇਖੋ ਸੰਸਾਰਦੀਪ ਜੀ, ਮੈਂ ਪਹਿਲਾਂ ਵੀ ਬੇਨਤੀ ਕੀਤੀ ਕਿ ਦੇਖੋ ਧੀਆਂ ਪੁੱਤ ਤਾਂ ਸਾਰਿਆਂ ਦੇ ਹੀ ਇੱਕੋ ਜਿਹੇ ਹੁੰਦੇ, ਉਹਨਾਂ ਪ੍ਰਤੀ ਜਜ਼ਬਾਤ ਸਾਰੇ ਮਾਪਿਆਂ ਦੇ ਇੱਕੋ ਜਿਹੇ ਹੁੰਦੇ ਆ। ਜਦੋਂ ਵੀ ਸਰਕਾਰ ਦੀ ਜ਼ਿੰਮੇਵਾਰੀ ਪੈਂਦੀ ਹੈ ਕਿਸੇ ਤੇ ਵੀ, ਉਹਦਾ ਮੇਨ ਉਹਦਾ ਫੋਕਸ ਇਹ ਹੁੰਦਾ ਕਿ ਮੈਂ ਘੱਟ ਤੋਂ ਘੱਟ ਨੁਕਸਾਨ ਜਿਹੜਾ ਹੋਣ ਦੇਵਾਂ ਸਟੇਟ ਦੇ ਵਿੱਚ, ਅਗਰ ਕੋਈ ਕਿਸੇ ਤਰੀਕੇ ਦਾ ਵੀ ਕੋਈ ਇਸ ਤਰ੍ਹਾਂ ਦਾ ਮਸਲਾ ਬਣ ਜਾਂਦਾ ਹੈ। ਔਰ ਧਾਰਮਿਕਤਾ ਬੜਾ ਸੈਂਸਿਟਿਵ ਮੁੱਦਾ ਇਹ ਹੈ, ਇਹ ਸ਼ਰਾਰਤ ਕਰਵਾਈ ਕਿਹਨੇ? ਇਹ ਸ਼ਰਾਰਤ ਕਰਵਾਈ ਕਿਹਨੇ? ਇਹ ਸ਼ਰਾਰਤ ਇਹ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਇਹ ਉਦੋਂ ਤੋਂ ਸ਼ਰਾਰਤਾਂ ਇਹ ਹੋਣ ਲੱਗੀਆਂ ਬੇਅਦਬੀ ਦੀਆਂ।
ਔਰ ਨਰੇਸ਼ ਯਾਦਵ ਐਮਐਲਏ ਜਿਹੜਾ ਤੁਹਾਡੇ ਸਾਹਮਣੇ ਹੈ, ਇਹਦਾ ਇੱਕ ਸਬੂਤ ਹੈ ਜਿੰਦਾ ਜਾਗਦਾ, ਜਿਹਨੇ ਪਾਵਨ ਪਵਿੱਤਰ ਕੁਰਾਨ ਸ਼ਰੀਫ ਜਿਹੜੀ ਹੈ ਉਹਨੇ ਉਹਦੀ ਬੇਅਦਬੀ ਕੀਤੀ। ਇਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਪੰਜਾਬ ਨੂੰ ਵੰਡਿਆ ਗਿਆ, ਪੰਜਾਬ ਦੀਆਂ ਧਾਰਮਿਕ ਭਾਵਨਾਵਾਂ ਨੂੰ ਪਹਿਲਾਂ ਉਬਾਲਾ ਦਿੱਤਾ ਗਿਆ, ਉਹਦੇ ਵਿੱਚ ਸ਼੍ਰੋਮਣੀ Akali Dal ਦਾ ਗਰਾਫ ਸਿੱਟਣ ਦੇ ਲਈ, ਖੇਤਰੀ ਪਾਰਟੀ ਨੂੰ ਸਿੱਟਣ ਦੇ ਲਈ ਇਹ ਚੀਜ਼ਾਂ ਸਾਰੀਆਂ ਵਾਪਰੀਆਂ।
ਬਈ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਇਹ ਕੁਝ ਹੋਇਆ, ਸਾਜ਼ਿਸ਼ ਅਧੀਨ Akali Dal ਨੂੰ ਖਤਮ ਕਰਨ ਦੇ ਲਈ ਹੋਇਆ।
ਬਿਲਕੁਲ ਹੋਇਆ।
ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਅਸੀਂ ਤਾਂ ਯਾਰ 12-13 ਸਾਲ ਪੁਰਾਣੇ ਆ। ਕਹਿੰਦੇ ਜਿਹੜੇ Akali Dal ਦੇ ਰਾਜ ਦੇ ਵਿੱਚ ਕੰਡੇ ਬੀਜੇ ਗਏ ਨੇ ਜਾਂ ਕਾਂਗਰਸ ਦੇ ਰਾਜ ਦੇ ਵਿੱਚ ਕੰਡੇ ਬੀਜੇ ਗਏ ਨੇ, ਗੈਂਗਸਟਰਵਾਦ ਹੋਵੇ, ਫਰੌਤੀਆਂ ਲੈਣ ਦਾ ਮਾਮਲਾ ਹੋਵੇ, ਕਹਿੰਦੇ ਵੱਡੇ ਵੱਡੇ ਅਕਾਲੀ ਲੀਡਰਾਂ ਨੇ ਜਿਹੜੇ ਗੈਂਗਸਟਰ ਪਾਲੇ, ਲੱਖਾ ਸਿਧਾਣਾ ਆਏ ਦਿਨ ਅਕਾਲੀ ਲੀਡਰਾਂ ਦਾ ਨਾਮ ਲੈਂਦੇ ਨੇ, ਉਹਨਾਂ ਦੀਆਂ ਇਹ ਚੀਜ਼ਾਂ ਜਿਹੜੀਆਂ ਨੇ ਔਨ ਰਿਕਾਰਡ ਪਈਆਂ ਨੇ। ਅੰਮ੍ਰਿਤਸਰ ਸਾਹਿਬ ਦੇ ਵਿੱਚ ਸੀਐਮ ਸਾਹਿਬ ਥੋੜੇ ਦਿਨ ਪਹਿਲਾਂ ਕਹਿ ਰਹੇ ਸੀਗੇ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦਾ ਕਤਲ ਹੋ ਜਾਂਦਾ ਹੈ, ਆਪਣੀ ਧੀ ਦੀ ਇੱਜ਼ਤ ਬਚਾਉਂਦੇ ਹੋਏ ਉਸ ਪੁਲਿਸ ਮੁਲਾਜ਼ਮ ਨੂੰ ਮਾਰ ਦਿੱਤਾ ਜਾਂਦਾ, ਤੇ ਜਿਹੜਾ ਕਾਤਲ ਆ ਉਸਨੇ ਉਸ ਦੀ ਮੁਲਾਜ਼ਮ ਦੀ ਛਾਤੀ ਦੇ ਉੱਪਰ ਪੈਰ ਰੱਖ ਕੇ bikram majithia ਜਿੰਦਾਬਾਦ ਦੇ ਨਾਅਰੇ ਲਾਏ ਸੀ, ਦਿਨ ਦਿਹਾੜੇ ਪੁਲ ਦੇ ਉੱਪਰ ਜਿਹੜਾ ਨਾਅਰੇ ਲਾਏ ਸੀ। ਬਾਈ ਜੀ, ਜੇ ਨਾਅਰੇ ਲੱਗੇ ਸੀ ਕੁਝ ਤਾਂ ਫਿਰ ਹੋਏਗਾ ਨਾ, ਪੰਥਕ ਸਰਕਾਰ ਦੇ ਵਿੱਚ ਇਸ ਤਰ੍ਹਾਂ ਦਾ ਹੋ ਜਾਣਾ।
ਮੈਂ ਤਾਂ ਜੀ
ਤੁਸੀਂ ਮੇਰਾ ਸਵਾਲ ਲੈ ਲਿਓ। ਠੀਕ ਆ, ਤੁਸੀਂ ਕਾਨੂੰਨ ਵਿਵਸਥਾ ਦੇ ਉੱਪਰ ਸਵਾਲ ਖੜੇ ਕਰਨੇ ਚਾਹੀਦੇ ਨੇ ਜੇਕਰ ਕੁਝ ਗਲਤ ਹੋ ਰਿਹਾ, ਪਰ ਤੁਹਾਡੇ ਰਾਜ ਦੇ ਵਿੱਚ ਵੀ ਬਾਈ ਜੀ ਬਹੁਤ ਕੁਝ ਹੋਇਆ, ਉਹ ਭੁੱਲ ਗਏ ਹੋ?
ਮੈਂ ਨਹੀਂ, ਕੁਝ ਵੀ ਨਹੀਂ, ਇਸ ਤਰ੍ਹਾਂ ਦੀ ਗੱਲ ਕੋਈ ਵੀ ਨਹੀਂ ਭੁੱਲਣ ਵਾਲੀ। ਮੇਰੀ ਸਿੱਧੀ ਜਿਹੀ ਇੱਕ ਸੋਚ ਹੈ ਵੀ ਅਗਰ ਅਸੀਂ ਗਲਤੀਆਂ ਨੂੰ ਐਕਸੈਪਟ ਕਰਾਂਗੇ ਤਾਂ ਫੇਰ ਹੀ ਉਹ ਗਲਤੀਆਂ ਦੁਬਾਰਾ ਨਹੀਂ ਦੁਹਰਾਈਆਂ ਜਾਣਗੀਆਂ। ਜੇ ਅਸੀਂ ਐਕਸੈਪਟ ਹੀ ਨਹੀਂ ਕਰਾਂਗੇ ਤਾਂ ਫਿਰ ਉਹ ਦੁਬਾਰਾ ਹੋਣਗੀਆਂ। ਮੇਰੇ ਕਹਿਣ ਦਾ ਮਤਲਬ ਇੱਥੇ ਇਹ ਹੈ ਵੀ ਕੋਈ ਵੀ ਆਪਾਂ ਆਮ ਹੀ ਦੇਖਦੇ ਹਾਂ ਕਿ ਕੋਈ ਕਿਸੇ ਦਾ ਅਗਰ ਮਰਡਰ ਹੋਇਆ, ਮਰਡਰ ਦੇ ਨੂੰ ਜਾਂ ਪੁਲਿਸ ਦੀ ਜਾਂਚ ਨੂੰ ਗੁੰਮਰਾਹ ਕਰਨ ਦੇ ਲਈ ਉੱਥੇ ਕਿਸੇ ਦਾ ਵੀ ਕੋਈ ਮੰਨ ਲਓ ਕੋਈ ਪ੍ਰੂਫ ਮਿਲ ਜਾਂਦਾ, ਉਹ ਬੰਦੇ ਦਾ ਹੱਥ ਵੀ ਨਾ ਹੋਵੇ ਉਹਦੇ ਵਿੱਚ, ਠੀਕ ਹੈ। ਤੇ ਹੁਣ ਬਿਕਰਮ ਮਜੀਠੀਏ ਦਾ ਨਾਂ ਕੋਈ ਲਈ ਜਾਵੇ, ਪਬਲਿਕਲੀ ਲੈ ਰਿਹਾ ਹੈਗਾ, ਤੇ ਇਹ ਤਾਂ ਸਾਫ਼ ਪਤਾ ਲੱਗਦਾ ਕਿ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇ ਉਹਦੇ ਉੱਤੇ ਹੱਥ ਸੀ ਤਾਂ ਉਹਨੇ ਉਹਨਾਂ ਦਾ ਨਾਂ ਥੋੜ੍ਹਾ ਲੈਣਾ ਸੀ, ਫਿਰ ਤਾਂ ਉਹਨੇ ਅੰਦਰ ਖਾਤੇ ਉਹਨਾਂ ਨੇ ਬਚਾਉਣਾ ਸੀ ਉਹਨਾਂ ਨੂੰ।
ਉਹਨੂੰ ਹੌਸਲਾ ਹੀ ਹੋ ਸਕਦਾ ਬਾਈ ਜੀ ਐਡਾ ਹੋਵੇ ਕਿ ਮਜੀਠੀਏ ਦਾ ਮੇਰੇ ਸਿਰ ਤੇ ਹੱਥ ਹੈਗਾ, ਕੋਈ ਗੱਲ ਨਹੀਂ।
ਨਹੀਂ, ਇਹਦੇ ਪਿੱਛੇ ਲੌਜਿਕ ਹੀ ਹੈ ਨਹੀਂ ਕੋਈ। ਜਿਹੜਾ ਬੰਦੇ ਦਾ ਮੰਨ ਲਓ ਹੁਣ ਮੈਂ ਮਤਲਬ ਕਿ ਕੋਈ ਬੰਦਾ ਐ ਕਿਉਂ ਕਰੇਗਾ ਵੀ ਉਹ ਐ ਕਿਉਂ ਜ਼ੋਰ ਦੇ ਕੇ ਕਹੇਗਾ ਕਿ ਮੈਨੂੰ ਬਿਕਰਮ ਮਜੀਠੀਏ ਦੀ ਸ਼ਹਿ ਹੈ? ਉਹ ਤਾਂ ਸਗੋਂ bikram majithia ਹੀ ਤਾਂ ਬਚਾਉਣ ਵਾਲਾ ਜੇ ਮੰਨ ਲਓ ਉਹਨਾਂ ਦਾ, ਤੇ ਉਹ ਉਹਨਾਂ ਦਾ ਨਾਂ ਕਿਉਂ ਲਏਗਾ? ਨਹੀਂ, ਕਦੇ ਵੀ ਨਹੀਂ ਲਏਗਾ। ਇਹ ਜਾਣਬੁੱਝ ਕੇ ਸਾਜ਼ਿਸ਼ਾਂ ਕਰੀਆਂ ਗਈਆਂ ਨੇ। ਇਹ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ ਹੈ ਸੰਸਾਰਦੀਪ ਜੀ, ਕੁਝ ਵੀ ਲੁਕਿਆ ਨਹੀਂ ਰਹਿੰਦਾ ਹੁੰਦਾ, ਸਭ ਕੁਝ ਸਾਹਮਣੇ ਆ ਜਾਣਾ।
ਬਾਈ ਜੀ, ਅਕਾਲੀ ਸਰਕਾਰ ਕਿਵੇਂ ਬਣਾਉਣਗੇ? 10 ਸਾਲ ਹੋ ਚੁੱਕੇ ਨੇ,
ਹਾਂਜੀ, 8 ਸਾਲ ਹੋ ਗਏ
8 ਸਾਲ ਹੋ ਚੁੱਕੇ ਨੇ, 27 ਤੱਕ 10 ਸਾਲ ਹੋ ਜਾਣਗੇ ਸਰਕਾਰ ਤੋਂ ਦੂਰ ਰਿਆਂ ਨੂੰ, ਸੱਤਾ ਤੋਂ ਦੂਰ ਰਿਆਂ ਨੂੰ।
ਜੀ। ਜੀ।
ਸਾਥੀ ਲੀਡਰ ਜਿਹੜੇ ਨੇ ਛੱਡ ਕੇ ਜਾ ਰਹੇ ਨੇ, ਵੱਡੇ ਵੱਡੇ ਚਿਹਰੇ ਜਿਹੜੇ ਨੇ, ਵਿਰਸਾ ਸਿੰਘ ਵਲਟੋਹਾ ਬਾਹਰ ਨੇ, ਬੀਬੀ ਜੀ ਬਾਹਰ ਨੇ, ਬਹੁਤ ਵੱਡੇ ਵੱਡੇ ਚਿਹਰੇ ਨੇ ਜਿਹੜੇ ਬਾਹਰ ਨੇ ਆਪਣੇ ਪੁਰਾਣੇ ਸਾਥੀਆਂ ਤੋਂ।
ਹੂੰ ਵਲਟੋਹਾ ਸਾਹਿਬ ਜਿਹੜਾ ਉਹਨਾਂ ਦਾ ਤੁਹਾਨੂੰ ਪਤਾ ਹੀ ਹੈ ਵੀ ਕਿਸ ਐਪੀਸੋਡ ਦੇ ਤਹਿਤ ਹੋਇਆ ਹੈਗਾ।
ਜੀ ਜੀ ਬਿਲਕੁਲ ਬਿਲਕੁਲ।
ਤੇ ਦੇਖੋ, ਪਾਰਟੀ ਦੇ ਵਿੱਚ ਲੀਡਰ ਆਉਂਦੇ ਵੀ ਰਹਿੰਦੇ ਨੇ, ਜਾਂਦੇ ਵੀ ਰਹਿੰਦੇ ਨੇ, ਇਹ ਕੋਈ ਪਹਿਲੀ ਵਾਰੀ ਨਹੀਂ ਹੋਇਆ। ਚੰਦੂ ਮਾਜਰਾ ਸਾਹਿਬ ਨੇ ਪਹਿਲਾਂ ਵੀ ਸਰਵ ਹਿੰਦ akali dal ਬਣਾਇਆ ਸੀ, ਫਿਰ ਮਰਜ ਹੋ ਗਏ। ਇਸੇ ਤਰੀਕੇ ਦੇ ਨਾਲ ਇਹ ਚੱਲਦਾ ਰਹਿਣਾ ਹੈ। ਅਸਲ ਵਿੱਚ ਜਿਹੜਾ ਮੇਨ ਕਾਡਰ ਹੈ akali dal ਦਾ, ਉਹ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਉਹ ਸ਼੍ਰੋਮਣੀ akali dal ਦਾ ਹੈ। ਔਰ ਸ਼੍ਰੋਮਣੀ akali dal ਦੀ ਖਾਸੀਅਤ ਇਸ ਕਰਕੇ ਲੋਕ ਉਹਦੇ ਦੁਆਲੇ ਜ਼ਿਆਦਾ ਘੁੰਮਦੇ ਨੇ, ਇਹਦਾ ਵੋਟ ਬੈਂਕ ਜ਼ਿਆਦਾ ਹੈ ਖੇਤਰੀ ਪਾਰਟੀ ਦਾ। ਉਹ ਇਹ ਰੀਜ਼ਨ ਹੈ ਉਹਦਾ ਕਿ ਇਹ ਭਾਈਚਾਰਕ ਸਾਂਝ ਨੂੰ ਲੈ ਕੇ ਚੱਲਣ ਵਾਲੀ ਪਾਰਟੀ ਹੈ। ਇਹਦਾ ਮੇਨ ਜਿਹੜਾ ਇਹਦਾ ਥੀਮ ਹੈ, ਇਹਦੀ ਜਿਹੜੀ ਗਰਾਊਂਡ ਹੈ, ਇਹਦੀ ਨੀਂਹ ਹੈ ਜਿਹੜੀ, ਉਹ ਭਾਈਚਾਰਕ ਸਾਂਝ ਤੋਂ ਪਹਿਲ ਦਿੰਦੀ ਹੈ। ਇਸ ਕਰਕੇ akali dal ਕਦੇ ਵੀ ਖਤਮ ਨਹੀਂ ਹੋ ਸਕਦਾ। akali dal ਨੇ ਹੁਣ ਮਜ਼ਬੂਤ ਹੋਣਾ, ਕਿਉਂਕਿ ਲੋਕਾਂ ਨੇ ਕਾਂਗਰਸ ਵੀ ਦੇਖ ਲਈ, ਆਮ ਆਦਮੀ ਪਾਰਟੀ ਦਾ ਰਾਜ ਦੇਖ ਲਿਆ। ਇਸ ਕਰਕੇ ਲੋਕ ਅੱਜ ਯਾਦ ਕਰਦੇ ਨੇ ਕਿ ਸ਼੍ਰੋਮਣੀ akali dal ਵਰਗੇ ਕੰਮ ਨਾ ਪਹਿਲਾਂ ਕਿਤੇ ਹੋਏ, ਨਾ ਪਹਿਲਾਂ ਇਸ ਤਰ੍ਹਾਂ ਦੇ ਕੰਮ ਹੋਏ ਤੇ ਨਾ ਹੀ ਅੱਗੇ ਹੋਣ ਦੀ ਉਮੀਦ ਹੈ।
ਲੋਕ ਤਾਂ ਬਾਦਲ ਲਿਮਟਿਡ ਪ੍ਰਾਈਵੇਟ ਕੰਪਨੀ ਕਹਿ ਰਹੇ ਨੇ ਜੀ ਕਿ sukhbir badal ਸਾਹਿਬ ਆ ਗਏ, ਉਸ ਤੋਂ ਪਹਿਲਾਂ ਵੱਡੇ ਬਾਦਲ ਸਾਹਿਬ ਸੀਗੇ, ਉਹਨਾਂ ਨੇ ਆਪਣੇ ਪੁੱਤਰ ਨੂੰ ਅੱਗੇ ਕਰਤਾ। ਹੁਣ sukhbir badal ਦੇ ਬੱਚੇ ਵੀ ਜਿਹੜੇ ਨੇ ਪੋਲਿਟਿਕਸ ਦੇ ਵਿੱਚ ਅਕਸਰ ਦੇਖੇ ਜਾਂਦੇ ਨੇ, ਉਹਨਾਂ ਦੇ ਸੁਪੁੱਤਰ ਦੀਆਂ ਵੀਡੀਓਜ਼ ਜਿਹੜੀਆਂ ਨੇ ਆਉਂਦੀਆਂ ਨੇ।
ਜੀ
ਬਾਦਲ ਲਿਮਟਿਡ ਕੰਪਨੀ ਆ, sukhbir badal ਤੋਂ ਬਿਨਾਂ ਕੁਝ ਹੈ ਨਹੀਂ। ਕਿਉਂਕਿ ਬਾਈ ਜੀ akali dal ਜਿਹੜਾ ਕੁਰਬਾਨੀਆਂ ਦੇ ਨਾਲ ਬਣਿਆ ਹੋਇਆ, akali dal ਸੱਥਾਂ ਤੋਂ ਚੱਲਣ ਵਾਲੀ ਪਾਰਟੀ ਸੀ।
ਜੀ ਜੀ
akali dal ਦਾ ਪ੍ਰਧਾਨ ਅਕਾਲ ਤਖਤ ਸਾਹਿਬ ਤੋਂ ਥਾਪਿਆ ਜਾਣਾ ਚਾਹੀਦਾ।
ਦੇਖੋ, ਇਹਦਾ ਇੱਕ ਪ੍ਰੋਸੀਜਰ ਹੈ। ਜਦੋਂ ਕੋਈ ਵੀ ਪਾਰਟੀ ਜਿਹੜੀ ਹੈ ਉਹ ਇਲੈਕਸ਼ਨ ਕਮਿਸ਼ਨ ਦੇ ਕੋਲੇ ਜਦੋਂ ਉਹ ਸਰਟੀਫਾਈਡ ਹੋ ਜਾਂਦੀ ਹੈ ਨਾ, ਉਹਦਾ ਇੱਕ ਪ੍ਰੋਸੀਜਰ ਹੈ। ਉਹਦੇ ਬਕਾਇਦਾ ਪਿੰਡ ਲੈਵਲ ਤੇ, ਫਿਰ ਜ਼ਿਲ੍ਹੇ ਲੈਵਲ ਤੇ, ਬਲਾਕ ਲੈਵਲ ਤੇ, ਫਿਰ ਡੈਲੀਗੇਟ ਤਿਆਰ ਹੁੰਦੇ ਆ, ਫਿਰ ਉਹ ਸਟੇਟ ਦੇ ਡੈਲੀਗੇਟ ਤਿਆਰ ਹੁੰਦੇ ਆ, ਉਹਨਾਂ ਦੀ VOTING ਹੁੰਦੀ ਹੈ। VOTING ਦੇ ਵਿੱਚ ਉਹ ਤੈਅ ਕਰਦੇ ਆ ਵੀ ਅਸੀਂ ਕਿਹਨੂੰ ਬਣਾਉਣਾ ਪ੍ਰਧਾਨ। ਇਹ ਇਕੱਲੇ ਇੱਕ ਤੇ ਨਹੀਂ, ਕੋਈ ਇੱਕ ਬੰਦਾ ਨਹੀਂ ਚੁਣਦਾ, ਬਕਾਇਦਾ ਭਰਤੀ ਹੁੰਦੀ ਹੈ। ਭਰਤੀ ਦੇ ਵਿੱਚ ਉਹਦੇ ਵਿੱਚ ਉਹ ਡੈਲੀਗੇਟ ਚੁਣੇ ਜਾਂਦੇ ਆ। ਡੈਲੀਗੇਟ ਜਿਹੜੇ ਹੁੰਦੇ ਨੇ ਉਹ ਅੱਗੇ ਪ੍ਰਧਾਨ ਦੀ ਚੋਣ ਕਰਦਾ ਹੈ। ਔਰ ਜਿੱਥੋਂ ਤੱਕ ਗੱਲ ਕੀ ਬਾਦਲ ਲਿਮਟਿਡ ਕੰਪਨੀ ਦੀ, ਦੇਖੋ ਇਹ ਜਾਣਬੁੱਝ ਕੇ ਸ਼੍ਰੋਮਣੀ akali dal ਨੂੰ ਢਾਹ ਲਾਉਣ ਵਾਸਤੇ ਇਹ ਜਾਣਬੁੱਝ ਕੇ ਇੱਕ ਨੈਰੇਟਿਵ ਸੈੱਟ ਕੀਤਾ ਜਾ ਰਿਹਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਕਿੰਨੀ ਦੇਰ ਜੇਲ੍ਹ ਕੱਟੀ, ਆਪਾਂ ਕੀ ਮੰਨਦੇ ਨਹੀਂ ਵੀ ਉਹਨਾਂ ਦਾ ਪੰਜਾਬ ਦੇ ਪ੍ਰਤੀ ਜਾਂ ਉਹਨਾਂ ਦਾ ਇੱਕ ਤਿਆਗ ਰਿਹਾ, ਜਾਂ ਉਹਨਾਂ ਨੇ ਵੀ ਮੋਰਚਿਆਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ।
ਲੋਕ ਤਾਂ ਉਸ ਨੂੰ ਵੀ ਗਲਤ ਕਹਿੰਦੇ ਨੇ, ਕਹਿੰਦੇ ਜੇਲ੍ਹ ਹੀ ਸਾਰੀ 15 ਤੋਂ 17 ਮਹੀਨੇ ਕੱਟੀ ਗਈ ਹੈ। ਬਾਦਲ ਸਾਹਿਬ ਆਪਣੇ ਰਾਜ ਦੇ ਵਿੱਚ ਇਸ ਡਾਕੂਮੈਂਟਸ ਨੂੰ ਜਿਹੜਾ ਵਧਾ ਚੜਾ ਕੇ ਪੇਸ਼ ਕੀਤਾ ਗਿਆ, ਕਹਿੰਦੇ 17 ਮਹੀਨੇ ਜੇਲ੍ਹ ਕੱਟੀ ਹੈ ਜੀ, ਉਸ ਤਰੀਕੇ ਨੂੰ ਵੀ ਜਿਹੜਾ ਕਿਹਾ ਜਾ ਰਿਹਾ।
ਲੋਕ ਜੋ ਮਰਜ਼ੀ, ਦੇਖੋ ਵਿਰੋਧੀਆਂ ਦਾ ਕੰਮ ਕੀ ਹੁੰਦਾ? ਵਿਰੋਧੀ ਪਾਰਟੀ ਦਾ ਕੰਮ ਇਹ ਹੁੰਦਾ ਕਿ ਜਿਹੜੀ ਚੰਗੀ ਗੱਲ ਆ ਉਹਨੂੰ ਉਹਨਾਂ ਨੇ ਨੈਗੇਟਿਵ, ਉਹਨਾਂ ਦੇ ਪ੍ਰਤੀ ਨੈਰੇਟਿਵ ਸੈੱਟ ਕਰਨਾ ਹੁੰਦਾ। ਲੋਕ ਕਰ ਰਹੇ, ਵਿਰੋਧੀ ਪਾਰਟੀਆਂ ਕਰਵਾ ਰਹੀਆਂ। ਪਰ ਇੱਥੇ ਗੱਲ ਇਹ ਹੈ ਵੀ ਜਿਹੜਾ ਕਹਿ ਦੇਣਾ ਲਿਮਟਿਡ ਕੰਪਨੀ, ਸਰਦਾਰ sukhbir singh badal ਨੇ ਆਪ ਇਹੀ ਜਿਹੜੇ ਹੁਣ ਰੁੱਸ ਕੇ ਜਾਂ ਗਏ ਆ, ਜਿਨ੍ਹਾਂ ਦਾ ਤੁਸੀਂ ਨਾਲ ਜ਼ਿਕਰ ਕੀਤਾ, ਇਹਨਾਂ ਦੇ ਨਾਲ ਸਾਰਿਆਂ ਦੇ ਨਾਲ ਬੈਠ ਕੇ ਜਦੋਂ ਪਾਵਰ ਦੇ ਵਿੱਚ ਸੀ, ਸੱਤਾ ਦੇ ਵਿੱਚ ਸੀਗੇ, ਉਦੋਂ ਇਹਨਾਂ ਨੂੰ ਕਹਿ ਦਿੰਦੇ ਸੀਗੇ ਵੀ ਯਾਰ ਵੀ ਤੁਸੀਂ ਕੋਈ ਵੀ ਪ੍ਰਧਾਨ ਬਣਨਾ ਚਾਹੁੰਦਾ ਆਪਦਾ ਭਾਈ ਦੁਬਾਰਾ ਕਰਵਾ ਲਓ, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਉਦੋਂ ਇਹੀ ਬੰਦੇ ਲਾਲਚ ਬਸ ਅਹੁਦੇ ਲੈਣ ਲਈ, ਆਪਦੇ ਬੱਚਿਆਂ ਨੂੰ ਟਿਕਟਾਂ ਦਵਾਉਣ ਲਈ ਇਹੀ ਕਹਿੰਦੇ ਸੀ ਵੀ ਸਰਦਾਰ sukhbir singh badal ਸਾਹਿਬ ਤੁਹਾਡੇ ਤੋਂ ਬਿਨਾਂ ਕੋਈ ਪ੍ਰਧਾਨਗੀ ਨਹੀਂ ਕੋਈ ਚਲਾ ਸਕਦਾ। ਹੁਣ ਫਰਕ ਕੀ ਹੈ? ਹੁਣ ਉਹ ਪ੍ਰਧਾਨ ਜਿਹੜੇ ਪ੍ਰਧਾਨ ਅੱਗੇ ਜਦੋਂ ਲੋੜ ਸੀ, ਗਰਜਾਂ ਪੂਰੀਆਂ ਹੋ ਗਈਆਂ, ਉਦੋਂ ਤਾਂ ਠੀਕ ਸੀ ਜਿੰਨੀ ਦੇਰ ਗਰਜ ਸੀ। ਜਦੋਂ ਹੁਣ ਗਰਜਾਂ ਪੂਰੀਆਂ ਹੋ ਗਈਆਂ ਤਾਂ ਹੁਣ ਸਰਦਾਰ ਸੁਖਬੀਰ ਸਿੰਘ ਮਾੜਾ ਹੋ ਗਿਆ, ਬਾਦਲ ਸਾਹਿਬ ਮਾੜਾ।
ਕੋਈ ਦੋ ਅਹੁਦੇਦਾਰ sukhbir singh badal ਤੋਂ ਬਿਨਾਂ Akali Dal ਦੇ ਜਿਹੜੇ ਪ੍ਰਧਾਨ ਬਣਾਏ ਜਾ ਸਕਦੇ ਨੇ?
ਦੇਖੋ, ਆਪਾਂ ਪਹਿਲਾਂ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਸੀਗੇ, ਕਾਰਜਕਾਰੀ ਪ੍ਰਧਾਨ ਰਹੇ ਆ, ਉਹ ਬਹੁਤ ਹੀ ਸੂਝਵਾਨ ਰਹੇ ਆ, ਠੀਕ ਹੈ ਜੀ। ਤੇ ਉਹਨਾਂ ਨੇ ਵੀ ਇਹ ਗੱਲ ਕਹੀ ਕਿ ਜਿਹੜਾ ਪ੍ਰਧਾਨ ਦਾ ਕੰਮ ਹੈ ਉਹ ਸਰਦਾਰ sukhbir singh badal ਹੀ ਚੰਗੀ ਤਰ੍ਹਾਂ ਸੰਭਾਲ ਸਕਦੇ ਆ। ਇੱਕ ਤਾਂ ਵੈਲ ਐਜੂਕੇਟਡ ਨੇ, ਨੰਬਰ 2 ਦੇ ਉੱਤੇ ਪੰਜਾਬ ਦੀ ਜਿਓਗ੍ਰਾਫੀ ਨੂੰ ਸਮਝਦੇ ਨੇ, ਪੰਜਾਬ ਦੇ ਹਰ ਖਿੱਤੇ ਨੂੰ ਸਮਝਦੇ ਨੇ।
ਹੋਰ ਕੋਈ ਨਹੀਂ ਆ ਬਾਦਲ ਸਾਹਿਬ ਤੋਂ ਬਿਨਾਂ ਜਿਹੜਾ ਪੰਜਾਬ ਦੀ ਜੀਓਗ੍ਰਾਫੀ ਸਮਝ ਸਕੇ, ਪੰਜਾਬ ਦੀ ਨਬਜ ਜਿਹੜੀ ਆ, ਪੋਲੀਟੀਕਲ ਨਬਜ ਜਿਹੜੀ ਆ, ਉਹ ਸਮਝ ਸਕੇ?
ਦੇਖੋ, ਪ੍ਰਧਾਨਗੀ ਦੇ ਲਈ ਬਹੁਤ ਕੁਝ ਚਾਹੀਦਾ ਹੁੰਦਾ, ਇਕੱਲੀ ਇੱਕ ਪੈਮਾਨਾ ਨਹੀਂ ਹੁੰਦਾ ਪ੍ਰਧਾਨਗੀ ਵਾਸਤੇ, ਪ੍ਰਧਾਨਗੀ ਵਾਸਤੇ ਬਹੁਤ ਕੁਝ ਚਾਹੀਦਾ ਹੁੰਦਾ।
ਬਾਈ ਜੀ ਫਿਰ ਸਿੱਧਾ ਕਹਿ ਦਿਓ ਨਾ ਕਿ ਬਾਦਲ ਬਿਨਾਂ Akali Dal ਦਾ ਗੁਜ਼ਾਰਾ ਨਹੀਂ, ਸਾਡਾ ਗੁਜ਼ਾਰਾ ਨਹੀਂ।
ਵੇਖੋ, ਸਰਦਾਰ ਸੁਖਬੀਰ ਸਿੰਘ ਜਿਹੜੇ ਨੇ ਬਾਦਲ, ਉਹ ਜਿੰਨੀ ਉਹ ਮਿਹਨਤ ਕਰਦੇ ਨੇ Akali Dal ਵਾਸਤੇ, ਹੋਰ ਕੋਈ ਮਿਹਨਤ ਨਹੀਂ ਉਹ ਨਹੀਂ ਕਰ ਸਕਦਾ। ਸਾਡਾ ਸਪਸ਼ਟ ਇਹ ਗੱਲ ਕਹਿਣਾ। ਔਰ ਪਿੰਡਾਂ ਦੇ ਲੈਵਲ ਤੋਂ ਕੰਸਟੀਚੁਐਂਸੀਆਂ ਦੇ ਵਿੱਚ ਜੋ VOTING ਹੋਈ ਹੈ ਬਕਾਇਦਾ, ਉਹਦੇ ਵਿੱਚ ਸਾਰਿਆਂ ਨੇ ਹੀ ਸਰਦਾਰ sukhbir singh badal ਦਾ ਨਾਮ ਲਿਆ। ਇਹ ਉਹਨਾਂ ਦਾ ਅਧਿਕਾਰ ਸੀ, ਉਹ ਕੋਈ ਹੋਰ ਵੀ ਕਹਿ ਸਕਦੇ ਸੀ।
ਬਾਈ ਜੀ, ਬਾਗੀ ਧੜੇ ਦੇ ਉੱਪਰ ਬਹੁਤ ਸ਼ਬਦੀ ਹਮਲੇ ਪਿਛਲੇ ਦਿਨਾਂ ਦੇ ਵਿੱਚ ਕੀਤੇ ਗਏ ਨੇ, sukhbir singh badal ਵੱਲੋਂ ਵੀ ਜਾਂ ਹੋਰ ਅਕਾਲੀ ਆਗੂਆਂ ਦੇ ਵੱਲੋਂ ਵੀ। ਮੈਂ ਪਿੱਛੇ ਜੇ ਵਿਰਸਾ ਸਿੰਘ ਵਲਟੋਹਾ ਉਹਨਾਂ ਦੀ ਗੱਲ ਕੀਤੀ ਸੀ, ਉਹਨਾਂ ਦੇ ਵੱਲੋਂ ਵੀ ਕਾਫੀ ਜਿਹੜੇ ਨੇ ਸ਼ਬਦੀ ਹਮਲੇ ਬਾਗੀ ਧੜੇ ਦੇ ਉੱਪਰ ਜਿਹੜੇ ਨੇ ਕੀਤੇ ਗਏ ਨੇ। ਅੱਜ ਕੱਲ੍ਹ ਐਲੀਗੇਸ਼ਨ ਲੱਗ ਰਹੇ ਨੇ, ਇਸ ਦਾ ਮਤਲਬ ਇਹ ਸਮਝੀਏ ਕਿ Akali Dal ਦੇ ਵਿੱਚ ਬਾਗੀ ਧੜੇ ਦਾ ਆਉਣਾ ਹੁਣ ਸੰਭਵ ਨਹੀਂ?
ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈ।
ਜਾਣੀ ਉਹ ਦੁੱਧ ਧੋਤੇ ਹੋ ਸਕਦੇ ਨੇ ਜੀ, ਫਿਰ ਕਿਹਾ ਜਾ ਸਕਦਾ?
ਨਹੀਂ, ਉਹ ਇਹਦੇ ਵਿੱਚ ਇਹ ਚੀਜ਼ ਹੁੰਦੀ ਹੈ ਸੰਸਾਰ ਦੀ ਵੀ ਕੋਈ ਵੀ ਚੀਜ਼ ਹੈ, ਜਦੋਂ ਮਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਹੋ ਜਾਣ, ਪਰਿਵਾਰ ਦੇ ਵਿੱਚ ਦੋ ਜੀ ਲੜਦੇ ਰਹਿੰਦੇ ਨੇ, ਇਹ ਫਿਰ ਇਕੱਠੇ ਹੁੰਦੇ ਰਹਿੰਦੇ ਨੇ, ਇਹ ਚੀਜ਼ਾਂ ਜਿਹੜੀਆਂ ਨੇ ਚੱਲਦੀਆਂ ਰਹਿੰਦੀਆਂ ਨੇ, ਠੀਕ ਹੈ। ਪਾਰਟੀਆਂ ਬੜੇ ਵੱਡੇ ਦਿਲ, ਬੜੇ ਵੱਡੇ ਖੁੱਲ੍ਹੇ ਮਨ ਨੂੰ, ਖੁੱਲ੍ਹਾ ਦਿਮਾਗ ਲੈ ਕੇ ਚੱਲਦੀਆਂ ਨੇ, ਐਵੇਂ ਐ ਨਹੀਂ ਚੱਲਦੀਆਂ ਕਿ ਨਿੱਕੀ ਨਿੱਕੀਆਂ ਗੱਲਾਂ ਪਿੱਛੇ ਅਸੀਂ ਦੂਰ ਕਰ ਲਈਏ।
ਕਿਉਂਕਿ ਸਾਡਾ ਜਿਹੜਾ ਮੁੱਦਾ ਸ਼੍ਰੋਮਣੀ Akali Dal ਦਾ, ਸਰਦਾਰ sukhbir singh badal ਹੋਣਾਂ ਦਾ ਮੁੱਦਾ ਇਸ ਸਮੇਂ ਪੰਜਾਬ ਨੂੰ ਬਚਾਉਣਾ ਹੈ, ਜਿਹੜਾ ਪੰਜਾਬ ਇਸ ਸਮੇਂ ਬਿਲਕੁਲ ਹੀ ਤਰਸਯੋਗ ਹਾਲਤ ਵਿੱਚ ਪਹੁੰਚ ਚੁੱਕਿਆ ਹੈ। ਅਸੀਂ ਕਿਸੇ ਵੀ ਕੀਮਤ ਤੇ, ਬੇਸ਼ੱਕ ਸਾਨੂੰ ਤਿਆਗ ਬਲੀਦਾਨ ਜੋ ਵੀ ਦੇਣਾ ਪਵੇ, ਸਰਦਾਰ sukhbir singh badal ਨੇ ਇੱਕ ਗੱਲ ਸਪਸ਼ਟ ਕਹਿ ਦਿੱਤੀ ਹੈ ਵਰਕਰਾਂ ਨੂੰ ਕਿ ਆਪਾਂ ਨੂੰ ਜੇ ਆਪਦਾ ਬਲੀਦਾਨ ਵੀ ਦੇਣਾ ਪਵੇ ਤਾਂ ਆਪਾਂ ਦੇਣਾ, ਆਪਾਂ ਪੰਜਾਬ ਬਚਾਉਣਾ।
ਪੰਜਾਬ ਬਚਾਉਣਾ ਕਿਵੇਂ ਆ ਬਾਈ ਜੀ? ਐਲੀਗੇਸ਼ਨ ਤਾਂ ਉਹੀ, ਫੇਰ ਮੈਂ ਮਜੀਠੀਆ ਸਾਹਿਬ ਤੇ ਦੁਬਾਰਾ ਆ ਜਾਂਦਾ, ਜਿਸ ਪਾਰਟੀ ਦੇ ਆਗੂ ਦੇ ਉੱਪਰ ਚਿੱਟਾ ਵੇਚਣ ਦੇ ਹਾਲੇ ਚਾਹੇ ਐਲੀਗੇਸ਼ਨ ਨੇ, ਐਲੀਗੇਸ਼ਨ ਹੀ ਲੱਗ ਜਾਣ, ਜਿਸ ਪਾਰਟੀ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਬੇਅਦਬੀਆਂ ਕਰਵਾਉਣ ਦੇ ਐਲੀਗੇਸ਼ਨ ਹੀ ਲੱਗ ਜਾਣ, ਜਿਸ ਪਾਰਟੀ ਦੇ ਰਾਜ ਦੇ ਵਿੱਚ ਗੋਲੀਆਂ ਚਲਾਈਆਂ ਜਾਣ, ਜਸਪਾਲ ਸਿੰਘ ਚੌੜ ਸਿੱਧਵਾਂ ਵਰਗੇ ਨੌਜਵਾਨ ਜਿਹੜੇ ਨੇ ਖਤਮ ਕੀਤੇ ਜਾਣ, ਜਾਂ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਦੋ ਨੌਜਵਾਨ ਖਤਮ ਕੀਤੇ ਜਾਣ, ਉਹ ਕਿਵੇਂ ਬਚਾਉਣਗੇ ਬਾਈ ਜੀ ਪੰਜਾਬ?
ਜੀ। ਦੇਖੋ,
ਨੌਜਵਾਨੀ ਦਾ ਘਾਣ ਕਰਨ ਦੇ ਐਲੀਗੇਸ਼ਨ ਜਿਹੜੇ ਨੇ ਲਗਾਤਾਰ, ਅੱਜ ਨਹੀਂ ਦਹਾਕਿਆਂ ਤੋਂ ਜਿਹੜੇ ਨੇ Akali Dal ਦੇ ਉੱਪਰ ਲੱਗਦੇ ਰਹੇ ਨੇ।
ਆਪਾਂ ਇਹ ਸਮਝੀਏ ਸੰਸਾਰਦੀਪ ਜੀ ਵੀ ਇਹ ਕਿਉਂ ਲੱਗਦੇ ਆ, ਇਹ ਕਿਉਂ ਲੱਗੇ। ਦਿੱਲੀ ਤੋਂ ਜਿੰਨੀਆਂ ਵੀ ਪਾਰਟੀਆਂ ਚੱਲਦੀਆਂ ਨੇ, ਕੇਂਦਰੀ ਪਾਰਟੀਆਂ ਆਪਾਂ ਕਹਿ ਲੈਂਦੇ ਆ, ਭਾਵੇਂ ਭਾਜਪਾ ਹੋਵੇ,
ਤੁਸੀਂ ਵੀ ਇੱਕ ਸਮੇਂ ਉਹਨਾਂ ਦੀ ਝੋਲੀ ਬੈਠੇ ਸੀ ਭਾਜਪਾ ਦੇ।
ਫਿਰ ਉਹ ਉਨੀ ਦੇਰ ਸਾਰੇ ਸਾਡੇ ਜਿਹੜੇ ਤਖਤ ਨੇ ਉਹ ਬਚੇ ਵੀ ਰਹੇ। ਅਸੀਂ ਪੰਜਾਬ ਨੂੰ, ਅਸੀਂ ਜਿੰਨੀ ਦੇਰ ਉਹ ਰਹੇ ਆ ਸਾਡੇ ਨਾਲ, ਤਾਂ ਉਨੀ ਦੇਰ ਬਾਦਲ ਸਾਹਿਬ ਨੇ ਉਹਨਾਂ ਨੂੰ, ਮਤਲਬ ਇਹ ਨਹੀਂ ਹੈ ਵੀ ਪੰਜਾਬ ਦੇ ਉੱਤੇ ਕਬਜ਼ਾ ਕਰਨ ਦਿੱਤਾ ਗਿਆ, ਇਹ ਨਹੀਂ ਹੋਇਆ
ਉਸ ਠੀਕ ਆ, ਤੁਸੀਂ ਤਖਤਾਂ ਦੀ ਗੱਲ ਕੀਤੀ ਆ, ਪਰ ਉਹੀ ਭਾਜਪਾ ਦੇ ਬੰਦੇ 84 ਦੇ ਵਿੱਚ ਪੰਜਾਬ ਦੀਆਂ ਸੜਕਾਂ ਦੇ ਉੱਪਰ ਉਤਰੇ ਸੀਗੇ ਜਾਂ ਦੇਸ਼ ਦੀਆਂ ਸੜਕਾਂ ਦੇ ਉੱਪਰ ਉਤਰੇ ਸੀ, ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਫੌਜ ਭੇਜੋ।
ਜੀ।
ਤੁਹਾਨੂੰ ਉਸ ਸਮੇਂ ਨਹੀਂ ਦਿਖਿਆ?
ਫਿਰ
ਆਪਣੇ ਪੋਲੀਟੀਕਲ ਐਂਬੀਸ਼ਨਸ ਜਿਹੜੇ ਨੇ ਉਹ ਪੂਰੇ ਕੀਤੇ ਸੀ, ਸਿਰਫ ਸੱਤਾ ਦਾ ਹੀ ਲਾਲਚ ਸੀ Akali Dal ਨੂੰ। ਉਸ ਸਮੇਂ ਨਹੀਂ ਦਿਖਿਆ ਕਿ ਇਹ ਸਾਡੇ ਕਸੂਰਵਾਰ ਨੇ?
ਨਹੀਂ,
ਕਿਉਂਕਿ ਇੱਕ ਸਿੱਖ ਦੇ ਲਈ ਬਾਈ ਜੀ ਅਕਾਲ ਤਖਤ ਸਾਹਿਬ ਤੋਂ ਪਰੇ ਉਜਾੜ ਆਏ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਰਹੇ ਨੇ।
ਇਸੇ ਲਈ ਅਸੀਂ ਕਾਂਗਰਸ ਦੇ ਨਾਲ ਕਰ ਹੀ ਨਹੀਂ ਸਕਦੇ।
ਬੀਜੇਪੀ ਦੇ ਲੀਡਰ ਵੀ ਤਾਂ ਘੁੰਮਦੇ ਰਹੇ ਨੇ ਬਾਈ ਜੀ ਸੜਕਾਂ ਦੇ ਉੱਪਰ, ਫੋਟੋਜ਼ ਮੈਂ ਦਿਖਾ ਸਕਦਾ ਤੁਹਾਨੂੰ ਜੇ।
ਅਸੀਂ ਕਾਂਗਰਸ ਦੇ ਨਾਲ ਇਸ ਕਰਕੇ ਹੀ ਤਾਂ ਨਹੀਂ ਕਰ ਸਕਦੇ ਕਿਉਂਕਿ ਕਾਂਗਰਸ ਨੇ ਅਟੈਕ ਕਰਵਾਇਆ ਸੀ।
ਬੀਜੇਪੀ ਦੀ ਵੀ ਤਾਂ ਬਰਾਬਰ ਦੀ ਜ਼ਿੰਮੇਵਾਰ ਆ ਨਾ, ਜਿਸ ਦੇ ਨਾਲ ਤੁਸੀਂ 10 15 ਸਾਲ ਜਾਂ 20 ਸਾਲ ਜਿਹੜੇ ਨੇ ਭਾਈਵਾਲਤਾ ਵਧਾਈ ਆ।
ਵੇਖੋ, ਸ਼੍ਰੀ ਅਟਲ ਬਿਹਾਰੀ ਵਾਜਪੇਈ ਉਹ ਆਏ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਇਹਨਾਂ ਦੀ ਸੋਚ ਜਿਹੜੀ ਸੀਗੀ ਇਹਨਾਂ ਨੇ ਇੱਕ ਦੂਜੇ ਦੇ ਨੇੜੇ ਕੀਤੀ। ਕੋਈ ਵੀ ਸਟੇਟ ਸੈਂਟਰ ਦੇ ਸਹਿਯੋਗ ਤੋਂ ਬਿਨਾਂ ਨਹੀਂ ਚੱਲ ਸਕਦੀ, ਕਿਉਂਕਿ ਬਹੁਤ ਅਸੀਂ ਹੁਣ ਜਦੋਂ ਬੰਦਾ ਕੋਈ ਵੀ ਸਰਪੰਚ ਚੁਣਿਆ ਜਾਂਦਾ ਹੈ ਜਾਂ ਐਮਐਲਏ ਚੁਣਿਆ ਜਾਂਦਾ ਹੈ ਜਾਂ ਮੁੱਖ ਮੰਤਰੀ, ਉਹਦੇ ਉੱਤੇ ਮੋਢਿਆਂ ਤੇ ਬੋਝ ਪੈ ਜਾਂਦਾ ਕਿ ਉਹ ਹੁਣ ਉਸ ਆਪਦੇ ਖਿੱਤੇ ਨੂੰ ਕਿਵੇਂ ਵਿਕਾਸ ਵੱਲ ਲੈ ਕੇ ਜਾਵੇ। ਉੱਥੇ ਉਹਦੀ ਈਗੋ ਖਤਮ ਹੋ ਜਾਂਦੀ ਹੈ। ਔਰ ਮੈਂ ਤਾਂ ਕਹਿੰਦਾ ਜਿਹੜਾ ਬੰਦਾ ਈਗੋ ਰੱਖੂਗਾ, ਈਗੋ ਰੱਖ ਕੇ ਐਡੇ ਉੱਚੇ ਅਹੁਦੇ ਤੇ ਵੀ ਈਗੋ ਅਸੀਂ ਰੱਖਾਂਗੇ, ਤਾਂ ਮੈਂ ਸਮਝਦਾ ਕਿ ਉਹ ਉਸ ਜਿਹੜੀ ਹੈਗੀ ਹੈ ਉਹਦੀ ਕਾਬਲੀਅਤ ਹੀ ਨਹੀਂ ਹੈ।
ਸਿੱਖੀ ਭਾਵਨਾਵਾਂ ਤੋਂ ਉੱਪਰ ਸਿਆਸਤ ਹੋ ਗਈ ਸੀ ਬਾਈ ਜੀ।
ਨਹੀਂ, ਬਿਲਕੁਲ ਨਹੀਂ। ਇੱਥੇ ਸਿੱਖੀ ਭਾਵਨਾਵਾਂ ਤੋਂ ਉੱਪਰ ਸਿਆਸਤ ਨਹੀਂ। ਜਿੱਥੇ ਲੋੜ ਪਈ ਉੱਥੇ Akali Dal ਨੇ ਆਪਦੀਆਂ ਜਾਨਾਂ ਤੱਕਰ ਵੀ Akali Dal ਦੇ ਵਰਕਰਾਂ ਨੇ ਕੁਰਬਾਨ ਕੀਤੀਆਂ।
ਪਰ ਇੱਥੇ ਸਿਰਫ ਇਹ ਦੇਖਿਆ ਗਿਆ ਹੈ ਕਿ ਪੰਜਾਬ ਨੂੰ ਲੋੜ ਹੈ ਸੈਂਟਰ ਦੇ ਵਿੱਚ ਸਹਿਯੋਗ ਦੀ ਔਰ ਪੰਜਾਬ ਨੂੰ ਤਰੱਕੀ ਦੇਣ ਦੀ ਲੋੜ ਹੈ।
ਮੈਂ ਸਮਾਪਤੀ ਵੱਲ ਜਾਣਾ ਚਾਹੂੰਗਾ। ਸਿਆਸਤ ਦੇ ਵਿੱਚ, ਪੰਜਾਬ ਦੀ ਜਾਂ ਦੇਸ਼ ਦੀ ਸਿਆਸਤ ਦੇ ਵਿੱਚ ਪਰਿਵਾਰਵਾਦ ਨੂੰ ਕਿਵੇਂ ਖਤਮ ਕੀਤਾ ਜਾ ਸਕਦਾ? ਕਿਉਂਕਿ ਕਾਫੀ ਵਾਰ ਇਹ ਕਿਹਾ ਜਾਂਦਾ ਕਿ ਪਰਿਵਾਰਵਾਦ ਦੀ ਵਜ੍ਹਾ ਦੇ ਨਾਲ ਕਾਬਲ ਵਰਕਰਾਂ ਨੂੰ ਜਿਹੜੇ ਨੇ ਉਹ ਅਹੁਦੇ ਨਹੀਂ ਮਿਲਦੇ ਜਾਂ ਟਿਕਟਾਂ ਨਹੀਂ ਮਿਲਦੀਆਂ। ਤੁਹਾਡੇ ਪਰਿਵਾਰ ਦੀ ਗੱਲ ਕਰੀਏ, ਗੁਰਦਾਸ ਸਿੰਘ ਬਾਦਲ ਸਾਹਿਬ, ਗੁਰਦੇਵ, ਮਾਫ ਕਰਨਾ, ਗੁਰਦੇਵ ਸਿੰਘ ਬਾਦਲ ਸਾਹਿਬ ਜਿਹੜੇ ਨੇ ਤੁਹਾਡੇ ਨਾਨਾ ਜੀ ਸੀਗੇ, ਮਿਨਿਸਟਰ ਰਹੇ ਨੇ।
ਗੁਰਦੇਵ ਸਿੰਘ, ਜੀ
ਤੁਹਾਡੇ ਫਾਦਰ ਸਾਹਿਬ ਸੀਤਲ ਸਿੰਘ ਜੀ ਮਿਨਿਸਟਰ ਰਹੇ ਨੇ। ਤੁਸੀਂ ਲਗਾਤਾਰ ਸਿਆਸਤ ਦੇ ਵਿੱਚ ਸਰਗਰਮ ਹੋ, ਕਿਤੇ ਕਿਸੇ ਵਰਕਰ ਦਾ ਹੱਕ ਤਾਂ ਨਹੀਂ ਮਾਰਿਆ ਜਾ ਰਿਹਾ ਬਾਈ ਜੀ?
ਜੀ।
ਕਿਤੇ ਆਪਣੇ ਪਿਤਾ ਦੀ ਉਹ ਸ਼ਾਖ ਯੂਜ਼ ਤਾਂ ਨਹੀਂ ਕੀਤੀ ਜਾ ਰਹੀ?
ਨਹੀਂ, ਕਿਤੇ
ਪ੍ਰਕਾਸ਼ ਸਿੰਘ ਬਾਦਲ ਦੇ ਸੁਪੁੱਤਰ ਸੁਖਬੀਰ ਸਿੰਘ ਬਾਦਲ, ਢੀਂਡਸਾ ਪਰਿਵਾਰ ਆਪਾਂ ਦੇਖ ਸਕਦੇ ਹਾਂ, ਸੁਖਦੇਵ ਸਿੰਘ ਢੀਂਡਸਾ ਦੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ, ਹੋਰ ਕਾਫੀ ਨੇ।
ਜੀ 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 ਜੀ। ਇੱਥੇ ਇਹ ਹੈ ਜੀ, ਫਾਦਰ ਸਾਹਿਬ ਨੇ ਮੇਰਿਆਂ ਨੇ ਕਦੇ ਵੀ ਮੈਨੂੰ ਰਾਜਨੀਤੀ ਦੇ ਵਿੱਚ ਆਉਣ ਦੇ ਲਈ ਨਹੀਂ ਕਿਹਾ, ਨਾ ਹੀ ਮੈਨੂੰ ਉਹਨਾਂ ਨੇ ਅੱਗੇ ਪਲੇਟਫਾਰਮ ਜਾਂ ਬਾਂਹ ਫੜਾਈ। ਮੈਂ ਸਾਫ਼ ਗੱਲ ਇਹ ਕਰਦਾ, ਕਈ ਵਾਰ ਕੀ ਹੁੰਦਾ ਕਿ ਤੁਸੀਂ ਆਪਦੇ ਪਿਤਾ ਦੇ ਨਾਲ ਸਹਿਯੋਗ ਦਿੰਦੇ ਦਿੰਦੇ, ਕਿਉਂਕਿ ਆਪਣਾ ਫਰਜ਼ ਬਣਦਾ ਹੁੰਦਾ ਕਿ ਆਪਦੇ ਪਿਤਾ ਦੇ ਨਾਲ ਸਹਿਯੋਗ ਦੇਣਾ, ਉਹ ਕਰਦੇ ਕਰਦੇ ਤੁਸੀਂ ਤੁਹਾਨੂੰ ਇੱਕ ਕਿਸੇ ਗੱਲ ਦੀ ਸਮਝ ਆ ਜਾਂਦੀ ਹੈ। ਮੈਨੂੰ ਯਾਦ ਹੈ, ਮੈਂ ਉਦੋਂ ਚੌਥੀ ਪੰਜਵੀਂ ਚ ਹੋਵਾਂਗਾ, ਸਾਡੇ ਸਤਲੁਜ ਦਰਿਆ ਦੇ ਵਿੱਚ ਹੜ੍ਹ ਆਉਂਦੇ ਹੁੰਦੇ ਸੀਗੇ, ਅਕਸਰ ਆ ਜਾਂਦੇ ਸੀਗੇ, 84-85 ਦੀ ਗੱਲ ਹੈ।
ਹੂੰ ਹੂੰ
ਫਾਦਰ ਸਾਹਿਬ ਕੀ ਕਰਦੇ, ਉਹ ਪੈਕਟ ਬਣਾ ਲੈਂਦੇ ਸੀਗੇ ਰਾਸ਼ਨ ਦਾ, ਵਿੱਚ ਰਾਸ਼ਨ ਪਾ ਲੈਣਾ, ਰੋਟੀਆਂ ਬੰਨ੍ਹ ਲੈਣੀਆਂ, ਸੁੱਕੀ ਸਬਜ਼ੀ ਪਾ ਲੈਣੀ ਇੱਦਾਂ ਦੀ, ਅਤੇ ਉੱਤੋਂ ਗੰਢਾਂ ਦੇ ਕੇ, ਅਤੇ ਕਿੰਨੇ ਲਿਫਾਫੇ ਅਸੀਂ ਘਰੇ ਬੈਠਿਆਂ ਤਿਆਰ ਕਰਨੇ।
ਜੀ ਜੀ ਜੀ
ਬੇੜੀ ਦੇ ਵਿੱਚ ਅਸੀਂ ਆਪ ਚਲੇ ਜਾਣਾ, ਫਾਦਰ ਸਾਹਿਬ ਨੇ ਬੇੜੀ, ਅਸੀਂ ਜਿਹੜੀ ਛੱਤਾਂ ਦੇ ਉੱਤੇ ਬੈਠੇ ਹੁੰਦੇ ਸੀ ਉਹਨਾਂ ਨੂੰ, ਮਤਲਬ ਫਾਦਰ ਸਾਹਿਬ ਨੇ ਤਾਂ ਮੈਨੂੰ ਜਿਹੜਾ ਗਰਾਊਂਡ 'ਤੇ ਰਹਿਣਾ ਸਿਖਾਇਆ। ਮੈਂ 10 ਸਾਲ ਰਾਜਨੀਤੀ ਦੇ ਵਿੱਚ ਨਹੀਂ ਸੀ, 10 ਸਾਲ ਰਾਜਨੀਤੀ ਦੇ ਵਿੱਚ, 10 ਸਾਲ ਮੇਰੇ ਆਤਮ ਚਿੰਤਨ ਦੇ ਰਹੇ। ਔਰ ਬਿਲਕੁਲ ਉਦੋਂ ਮੈਂ ਰਾਜਨੀਤੀ ਤੋਂ ਪਾਸੇ ਹੋਇਆ ਜਦੋਂ ਸਰਕਾਰ Akali Dal ਦੀ ਸੀ ਔਰ ਮੇਰੇ ਪਿਤਾ ਮਿਨਿਸਟਰ ਸੀ। ਮੈਂ ਰਾਜਨੀਤੀ ਤੋਂ ਬਿਲਕੁਲ ਪਾਸੇ ਹੋ ਗਿਆ ਸੀ। ਮੈਂ ਉਦੋਂ ਆਪਣੇ ਆਪ ਨੂੰ ਸਮਝਣਾ ਚਾਹੁੰਦਾ ਸੀ ਕਿ ਕੀ ਰਾਜਵਿੰਦਰ, ਕੀ ਤੂੰ ਇਸ ਕੰਮ ਦੇ ਲਈ ਆਇਆ, ਇਹ ਤੂੰ ਕਰ ਰਿਹਾ ਕਿ ਤੂੰ ਕੁਛ ਦਿਖਾਉਣਾ ਚਾਹੁੰਦਾ, ਅਸਲ ਕੀ ਹੈ? ਮੈਂ ਉਹ ਆਪਦੇ ਅਸਲ ਨੂੰ ਲੱਭਣ ਵਾਸਤੇ ਉਹਦੀ ਖੋਜ ਦੇ ਵਿੱਚ ਚਲਿਆ ਗਿਆ, ਜਿਹਨੂੰ ਆਪਾਂ ਆਤਮ ਚਿੰਤਨ ਕਹਿ ਦਿੰਦੇ ਹਾਂ। ਉਸ ਤੋਂ ਬਾਅਦ ਜ਼ਿੰਦਗੀ ਦੀ ਜਿਹੜੀ ਹੈ ਕੁਛ ਸਮਝ ਆਈ ਵੀ ਜਿਹੜਾ ਇਹ ਰਾਜਨੀਤੀ ਹੈ ਜਿਹੜੀ, ਇਹ ਨਾ ਤਾਂ ਪਰਿਵਾਰਵਾਦ ਹੈ, ਰਾਜਨੀਤੀ ਪਰਿਵਾਰਵਾਦ ਨਹੀਂ ਹੈ। ਰਾਜਨੀਤੀ ਕੀ ਹੈ? ਅਸੀਂ ਜਿੰਨੀ ਦੇਰ ਆਪਦੇ ਦਿਲ ਤੋਂ ਆਪਣੇ ਲੋਕਾਂ ਦੀ ਸੇਵਾ ਨਹੀਂ ਕਰਦੇ, ਉਨੀ ਦੇਰ ਸਾਨੂੰ ਕੁਝ ਵੀ ਨਹੀਂ, ਨਾ ਸਾਡੀ ਆਤਮਾ ਨੂੰ ਸਕੂਨ ਤੇ ਨਾ ਹੀ ਉਹਨਾਂ ਦਾ ਕੋਈ ਫਾਇਦਾ।
ਬਾਈ ਜੀ, ਆਖਰੀ ਸਵਾਲ।
ਜੀ।
Akali Dal ਵਾਰਿਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਵੱਲੋਂ ਬਣਾਇਆ ਗਿਆ ਐਮਪੀ ਖਡੂਰ ਸਾਹਿਬ 2027 ਦੇ ਵਿੱਚ Akali Dal ਬਾਦਲ ਦੇ ਲਈ ਕਿੰਨੀ ਕੁ ਵੱਡੀ ਚੁਣੌਤੀ?
ਜੀ।
ਤੇ ਜੇਕਰ ਤੁਸੀਂ ਪਹਿਲਾਂ ਦਾਅਵਾ ਕੀਤਾ ਸੀ ਕਿ ਅਸੀਂ ਸਰਕਾਰ ਬਣਾ ਰਹੇ ਹਾਂ 2027 ਦੇ ਵਿੱਚ, ਕਿੰਨੀਆਂ ਸੀਟਾਂ ਤੇ Akali Dal ਸਰਕਾਰ ਬਣਾ ਰਿਹਾ?
ਦੇਖੋ, ਗੱਲ ਇਹ ਹੈ ਕਿ ਜੋ ਅਸੀਂ ਪਿੰਡਾਂ ਦੇ ਵਿੱਚੋਂ ਸੁਣਦੇ ਹਾਂ ਜਾਂ ਜਿਹੜੇ ਸੋਰਸਸ ਹੁੰਦੇ ਨੇ, ਉਹਦੇ ਤੋਂ ਇੱਕ ਗੱਲ ਤਾਂ ਕਲੀਅਰ ਹੈ ਕਿ ਲੋਕ ਇਹ ਚਾਹੁੰਦੇ ਨੇ ਕਿ ਸ਼੍ਰੋਮਣੀ Akali Dal ਦੁਬਾਰਾ ਸੱਤਾ ਦੇ ਵਿੱਚ ਆਵੇ, ਕਿਉਂਕਿ ਖੇਤਰੀ ਪਾਰਟੀ ਦੀ ਭੂਮਿਕਾ, ਖੇਤਰੀ ਪਾਰਟੀ ਦਾ ਜਿਹੜਾ ਉਹਦੀ ਵਜੂਦ, ਉਹਦੀ ਮਹੱਤਤਾ ਕੀ ਹੈ, ਉਹ ਲੋਕ ਹੁਣ ਸਮਝ ਚੁੱਕੇ ਨੇ, ਕਿਉਂਕਿ ਬਾਹਰਲਿਆਂ ਨੇ ਸਾਨੂੰ ਕੁੱਟਿਆ ਔਰ ਲੁੱਟਿਆ, ਅੱਜ ਵੀ ਲੁੱਟੇ ਜਾ ਰਹੇ ਆ। ਤਾਂ ਖੇਤਰੀ ਪਾਰਟੀ ਨੂੰ ਲੋਕ ਸਮਝਣ ਲੱਗ ਗਏ ਨੇ। ਇਕੱਲੇ ਖੇਤਰੀ ਪਾਰਟੀ ਨੂੰ ਨਹੀਂ ਸਮਝੇ, ਉਹਨਾਂ ਨੇ ਮੁਲਾਂਕਣ ਕੀਤਾ ਕਿ ਕੰਮ ਕਿੰਨੇ ਕੀਤੇ ਆ। ਜਦੋਂ ਕੰਮਾਂ ਦੀ ਗਿਣਤੀ ਦੇ ਵਿੱਚ ਆਉਂਦੇ ਆ ਤਾਂ Akali Dal ਤੋਂ ਇਲਾਵਾ ਉਹਨਾਂ ਨੂੰ ਕੰਮ ਹੋਰ ਕਿਤੇ ਵੀ ਦਿਖਦੇ ਨਹੀਂ। ਅੱਜ ਵੀ ਆਪਾਂ ਜੋ ਇਨਫਰਾਸਟ੍ਰਕਚਰ ਦੇਖਦੇ ਆ, ਇਹ ਸਾਰਾ Akali Dal ਦਾ ਦੇਣ, Akali Dal ਦੀ ਦੇਣ ਹੈ। ਸੋ ਇਸ ਕਰਕੇ ਮੈਂ ਸਮਝਦਾ ਕਿ ਸ਼੍ਰੋਮਣੀ Akali Dal, ਦੇਖੋ, ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ। ਅਸੀਂ ਜੇ ਆਪਦਾ ਪਹਿਰੇਦਾਰ, ਆਪਦਾ ਚੌਂਕੀਦਾਰ ਕਮਜ਼ੋਰ ਕਰ ਲਾਂਗੇ ਤਾਂ ਸਾਡੇ ਤੇ ਬਾਹਰੋਂ ਹਮਲਾਵਰਾਂ ਨੇ ਹਮਲੇ ਕਰਨੇ ਆ, ਸਾਨੂੰ ਲੁੱਟਣਾ ਹੈ, ਤੇ ਸਾਨੂੰ ਉਹੀ ਲੁੱਟਿਆ ਜਾ ਰਿਹਾ।
Akali Dal ਵਾਰਿਸ ਪੰਜਾਬ ਦੇ ਚੁਣੌਤੀ ਹੈ 2027 ਦੇ ਵਿੱਚ?
ਨਹੀਂ, ਮੈਂ ਨਹੀਂ ਜੀ ਮੰਨਦਾ ਕਿ ਵਾਰਸ ਪੰਜਾਬ ਦੇ ਚੁਣੌਤੀ, ਕਿਉਂਕਿ ਦੇਖੋ, ਦੇਖ ਲਿਆ ਲੋਕਾਂ ਨੇ, ਇਹ ਚੀਜ਼ ਦੇਖ ਲਈ ਕਿ ਕਿਹੜੀ ਜਿਹੜੀ ਪਾਰਟੀ ਹੈ ਉਹ ਸੰਜੀਦਾ ਹੈ ਲੋਕਾਂ ਦੇ ਮੁੱਦਿਆਂ ਨੂੰ ਲੈ ਕੇ, ਆਪਸੀ ਭਾਈਚਾਰਕ ਸਾਂਝ ਨੂੰ ਲੈ ਕੇ, ਕਿਉਂਕਿ ਪੰਜਾਬ ਦੇ ਵਿੱਚ ਹਰ ਵਰਗ ਹੈ। ਜਿਹੜੀ ਪਾਰਟੀ ਸੰਜੀਦਾ ਹੈ ਉਹਨਾਂ ਵਾਸਤੇ ਲੋਕਾਂ ਨੇ ਮਨ ਬਣਾ ਲਿਆ ਹੋਇਆ, ਔਰ ਉਹ ਇੱਕੋ ਇੱਕ ਸ਼੍ਰੋਮਣੀ Akali Dal ਪਾਰਟੀ ਲੋਕਾਂ ਨੂੰ ਇਸ ਸਮੇਂ ਨਜ਼ਰ ਆ ਰਹੀ ਹੈ।
ਬਹੁਤ ਬਹੁਤ ਸ਼ੁਕਰੀਆ ਬਾਈ ਜੀ, ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ।